ਤਿੰਨ ਫੈਮਲੀਜ਼ ਦੇ ਇਕੱਲੇ ਇਨਸਾਨ ਸੀ, ਮਤਲਬ ਦਾਦਕੇ ਨਾਨਕੇ ਦੇ ਵਿੱਚ ਇਕੱਲੇ। ਮੇਰਾ ਬ੍ਰਦਰ ਬਾਹਰ ਹੈ, ਤਾਂ ਮੇਰੇ ਪੇਰੈਂਟਸ ਦਾ ਵੀ ਲੁੱਕ ਆਫਟਰ ਉਹੀ ਕਰ ਰਹੇ ਸੀ। ਤਾਂ ਜ਼ਿੰਮੇਵਾਰ ਇਨਸਾਨ ਸੀ ਪਰਿਵਾਰ ਨੂੰ। ਮੇਰਾ 5 ਸਾਲ ਦਾ ਬੱਚਾ ਹੈ, ਅਸੀਂ ਫੈਮਿਲੀ ਦੇ ਨੀਡਸ ਨੂੰ ਪੂਰਾ ਕਰ ਰਹੇ ਸੀ। ਮੈਨੂੰ ਆ ਰਿਹਾ ਦੀਦੀ, ਦੀਦੀ, ਹੀ is calling ਮੀ ਦੀਦੀ। ਇੱਕ ਅਨਨੋਨ ਨੰਬਰ ਤੋਂ ਆ ਰਿਹਾ, ਦੀਦੀ ਮੈਂ ਤੁਹਾਡੇ ਨਾਲ ਆ, ਮੈਂ ਤੁਹਾਡੇ ਨਾਲ ਆ, CIA ਸਟਾਫ਼ ਨੇ ਬਹੁਤ ਮਾੜਾ ਕੀਤਾ, CIA ਸਟਾਫ਼ ਨੇ ਬਹੁਤ ਮਾੜਾ ਕੀਤਾ। ਫੋਨ ਵੀ ਲਾਪਤਾ ਹੈ, ਮਿਲਿਆ ਹੀ ਨਹੀਂ ਜੀ। ਕਾਰ 'ਚ ਸੁੱਟਿਆ, ਕਾਰ 'ਚ ਕੌਣ ਲੈ ਗਿਆ? ਕਿਉਂਕਿ ਅਸੀਂ ਤਾਂ ਜਦੋਂ ਸਾਨੂੰ ਸ਼ੌਕ ਲੱਗਿਆ, ਅਸੀਂ ਹੁਣ ਕਿਹੜੀ ਕਿਹੜੀ ਚੀਜ਼ ਨੂੰ ਸੰਭਾਲਦੇ? ਅਸੀਂ ਆਪਦੇ ਆਪ ਨੂੰ ਸੰਭਾਲਦੇ, ਅਸੀਂ ਕਿਹਨੂੰ ਸੰਭਾਲਦੇ? ਬੱਚੇ ਨੂੰ ਸੰਭਾਲਦੇ। ਅਸੀਂ ਤਾਂ ਆਪ ਦੀ ਸਾਡੀਆਂ ਤਾਂ ਹਾਲਤ ਖਰਾਬ ਹੈ। ਤੁਸੀਂ ਟੌਰਚਰ ਕਰ ਰਹੇ ਹੋ ਉਹਨਾਂ ਨੂੰ, ਇਸ ਕਦਰ ਟੌਰਚਰ ਕਰ ਰਹੇ ਹੋ। ਪੋਸਟਮਾਰਟਮ ਦੀ ਰਿਪੋਰਟ ਦੱਸ ਰਹੀ ਹੈ 16 ਮੇਜਰ ਇੰਜਰੀਜ਼, ਸਿਰ ਤੋਂ ਲੈ ਕੇ ਪੈਰ ਤੱਕ, ਅੱਖਾਂ ਦੇ ਵਿੱਚ ਵੀ। ਕੀ ਮੇਰੇ ਵਿਊਅਰਸ ਕਹਿਣਗੇ ਕਿ ਐਡਾ ਮੇਜਰ ਐਕਸੀਡੈਂਟ ਹੈ ਕਿ ਡੈਥ ਹੋ ਜਾਏ? ਮੈਂ ਕਹਿੰਦੀ ਕੋਈ 10 ਸਾਲ ਦਾ ਬੱਚਾ ਵੀ ਨਹੀਂ ਕਹਿ ਸਕਦਾ। ਐਡਾ ਕੁ ਮੋਰਾ ਹੈ, ਜਸਟ ਐਡਾ ਕੁ ਮੋਰਾ, ਸਿਰ ਤੋਂ ਲੈ ਕੇ ਪੈਰ ਤੱਕ, ਇਵਨ ਉਹਨਾਂ ਦੇ ਪ੍ਰਾਈਵੇਟ ਪਾਰਟਸ ਦੇ ਵਿੱਚ ਵੀ ਟੌਰਚਰ ਹੈ। ਪੱਗ ਨਾਲ ਟੌਰਚਰ ਕਰੀ ਜਾਂਦੇ ਹੋ ਬੰਦੇ ਨੂੰ, ਮਾਰੀ ਜਾਂਦੇ ਹੋ, ਕੁੱਟੀ ਜਾਂਦੇ ਹੋ, ਸਾਰੀ ਬਾਡੀ ਸਿਰ ਤੋਂ ਲੈ ਕੇ ਪੈਰ ਤੱਕ। ਐਡਾ ਕਿਹੜਾ ਕ੍ਰਿਮੀਨਲ ਸੀ? ਐਡਾ ਕੀ ਪਾਪ ਕਰ'ਤਾ ਸੀ ਉਹਨਾਂ ਨੇ?
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰ। 84 ਤੋਂ ਲੈ ਕੇ 90 92 ਵਾਲਾ ਜਿਹੜਾ ਦੌਰ ਸੀ, ਉਸ ਦੀਆਂ ਕਹਾਣੀਆਂ ਅੱਜ ਵੀ ਬਹੁਤ ਸਾਰੀਆਂ ਸਾਹਮਣੇ ਆਉਂਦੀਆਂ ਕਿ ਉਸ ਵੇਲੇ ਬਹੁਤ ਕੁਝ ਵਾਪਰਿਆ, ਕੁਝ ਜਾਇਜ਼ ਹੋਇਆ, ਕੁਝ ਨਾਜਾਇਜ਼ ਹੋਇਆ। ਜਿਨ੍ਹਾਂ ਦਾ ਨਾਜਾਇਜ਼ ਹੋਇਆ, ਜਿਨ੍ਹਾਂ ਦੇ ਪੁੱਤ ਘਰੋਂ ਚੱਕ ਚੱਕ ਕੇ, ਉਹਨਾਂ ਨੂੰ ਕੋਹ ਕੋਹ ਕੇ, ਮਾਰ ਕੇ, ਇਨਕਾਊਂਟਰ ਕਰਕੇ ਨਾਜਾਇਜ਼ ਤੌਰ ਤੇ ਜਿਨ੍ਹਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਉਹਨਾਂ ਨੂੰ ਅੱਜ ਸਜ਼ਾਵਾਂ ਵੀ ਹੋ ਰਹੀਆਂ। 30 30 35 35 ਸਾਲ ਵੀ ਉਹਨਾਂ ਨੂੰ ਸਜ਼ਾਵਾਂ ਹੋ ਰਹੀਆਂ। ਪਰ ਕੀ ਇਹ ਸਿਲਸਿਲਾ ਰੁਕ ਗਿਆ? ਸਵਾਲ ਤਾਂ ਇਹ ਹੈ। ਪਿਛਲੇ ਦਿਨਾਂ ਦੇ ਵਿੱਚ ਗੋਨਿਆਣੇ ਦੇ ਵਿੱਚ ਅਜਿਹਾ ਵਾਪਰਿਆ, ਜਿਸ ਦੇ ਵਿੱਚ ਪਰਿਵਾਰ ਇਹ ਇਲਜ਼ਾਮ ਲਾਉਂਦਾ ਹੈ ਕਿ ਸਾਡੇ ਪੁੱਤਰ ਨੂੰ, ਨਰਿੰਦਰਜੀਤ ਸਿੰਘ ਨੂੰ ਪੁਲਿਸ ਨੇ ਅਗਵਾ ਕੀਤਾ, ਆਪਣੇ ਸੈੱਲ ਦੇ ਵਿੱਚ ਲੈ ਕੇ ਗਏ ਆ। ਕਿੱਥੇ ਉਹ ਸੈੱਲ ਸੀ, ਉੱਥੇ ਜਾ ਕੇ ਬਰੂਟਲ ਤਰੀਕੇ ਨਾਲ ਟੌਰਚਰ ਕੀਤਾ ਗਿਆ। ਉਸ ਟੌਰਚਰ ਦੇ ਵਿੱਚ ਉਹਨਾਂ ਨੂੰ ਕਰੰਟ ਲਾਇਆ ਗਿਆ ਔਰ ਉਸ ਦੇ ਵਿੱਚ ਉਸ ਦੀ ਮੌਤ ਹੋਈ ਹੈ। ਪਰ ਹਾਲੇ ਤੱਕ ਅਫੀਸ਼ੀਅਲ ਤੌਰ ਤੇ ਡਿਪਾਰਟਮੈਂਟ ਨੇ ਇਹ ਗੱਲ ਮੰਨੀ ਨਹੀਂ। FIR ਜ਼ਰੂਰ ਦਰਜ ਹੋਈ ਹੈ। ਪਰਿਵਾਰ ਹੁਣ ਵੀ ਇਨਸਾਫ ਮੰਗ ਰਿਹਾ। ਦੋ ਧਿਰਾਂ ਨੇ, ਇੱਕ ਪਾਸੇ ਪਰਿਵਾਰ ਹੈ ਜਿਨ੍ਹਾਂ ਦਾ ਪੁੱਤ ਗਿਆ, ਦੂਜੇ ਪਾਸੇ ਉਹ ਲੋਕ ਨੇ ਜਿਨ੍ਹਾਂ ਨੇ ਇਸ ਨੂੰ ਅੰਜਾਮ ਦਿੱਤਾ। ਅੰਜਾਮ ਦੇਣ ਵਾਲੇ ਹਾਲੇ ਫਰਾਰ ਨੇ। ਡਿਪਾਰਟਮੈਂਟ ਨੇ FIR ਕਰਤੀ ਹੈ। ਪਰਿਵਾਰ ਧਰਨੇ ਮੁਜ਼ਾਹਰਿਆਂ ਤੇ ਹੈ ਕਿ ਸਾਨੂੰ ਇਨਸਾਫ ਦਿਓ ਕਿ ਆਖਰ ਉਸ ਦਿਨ ਹੋਇਆ ਕੀ ਸੀ। ਕਲੈਰਿਟੀ ਹਾਲੇ ਤੱਕ ਬਿਲਕੁਲ ਨਹੀਂ ਆਈ। ਜਿਹੜੀ ਰਿਪੋਰਟ ਆਈ ਉਸ ਪੋਸਟਮਾਰਟਮ ਦੀ, ਉਹ ਵੀ ਹਾਲੇ ਮੁਕੰਮਲ ਨਹੀਂ ਹੈ। ਉਸ ਦੇ ਵਿੱਚ ਜ਼ਰੂਰ ਆਇਆ ਕਿ ਇੰਨੇ ਸਾਰੇ ਮਾਰਕ ਹੈ, ਪਰ ਹਾਲੇ ਤੱਕ ਉਹ ਰਿਪੋਰਟ ਜਿਹੜੀ ਆ ਉਹ ਮੁਕੰਮਲ ਨਹੀਂ ਹੈ। ਮੇਰੇ ਨਾਲ ਨਰਿੰਦਰਜੀਤ ਹੋਰਾਂ ਦੇ ਮਿਸਿਸ ਨੇ। ਇਹਨਾਂ ਨੇ ਆਪਣੇ ਤਨ ਤੇ ਉਹ ਚੀਜ਼ਾਂ ਹੰਢਾਈਆਂ ਜਿਸ ਦਿਨ ਇਹ ਵਾਪਰਿਆ ਸੀ।
ਇਲਜ਼ਾਮ ਇਸ ਤਰ੍ਹਾਂ ਦੇ ਸੀ, ਇੱਕ ਵੀਡੀਓ ਜਿਹੜੀ ਸਾਹਮਣੇ ਆਉਂਦੀ ਹੈ ਗਗਨਦੀਪ ਸਿੰਘ ਹੋਰਾਂ ਦੀ ਕਿ ਸਾਨੂੰ ਕੁਝ ਮਨਵਾਉਣਾ ਚਾਹੁੰਦੇ ਸੀ, ਅਸੀਂ ਫਿਰੋਜ਼ਪੁਰ ਗਏ ਆ। ਉਹ ਵੀਡੀਓ ਵੀ ਅਸੀਂ ਤੁਹਾਨੂੰ ਸਾਡੇ ਇਸ ਇੰਟਰਵਿਊ ਦੇ ਵਿੱਚ ਸੁਣਾਉਣੇ ਆ।
ਬਾਈ ਜੀ, ਮੈਂ ਗਗਨਦੀਪ ਸਿੰਘ, ਪੁੱਤਰ ਸ਼੍ਰੀ ਭਗਵਾਨ ਦਾਸ, ਵਾਸੀ ਗੁਰੂ ਗੋਬਿੰਦ ਸਿੰਘ ਨਗਰ, ਗਲੀ ਨੰਬਰ 17/1, ਨੇੜੇ ਬੀਬੀ ਵਾਲਾ ਚੌਂਕ ਦਾ ਰਹਿਣ ਵਾਲਾ। ਮੇਰਾ ਇੱਕ ਦੋਸਤ ਨਰਿੰਦਰ ਸਿੰਘ ਮੈਕਸ ਸਿਟੀ ਗੋਨਿਆਣਾ ਮੰਡੀ ਤੋਂ ਹੈ। ਉਹਨੇ ਅੱਜ ਮੈਨੂੰ ਸੁਬਾਹ ਫੋਨ ਕੀਤਾ ਕਿ ਆਪਾਂ ਫਿਰੋਜ਼ਪੁਰ ਚੱਲ ਕੇ ਆਉਣਾ ਹੈ, ਕੋਈ ਕੰਮ ਹੈ। ਮੈਂ ਉਹਦੇ ਨਾਲ ਫਿਰੋਜ਼ਪੁਰ ਗਿਆ ਜੀ, ਠੀਕ ਹੈ। ਕੋਈ ਪੇਮੈਂਟ ਦਾ ਲੈਣ ਦੇਣ ਸੀਗਾ, ਉਹਨੇ ਕੈਸ਼ ਦੇਣਾ ਸੀ ਅੱਗੇ, ਉਹਦੇ ਅਕਾਊਂਟ ਦੇ ਆਪਣਾ ATM ਨਹੀਂ ਸੀਗਾ, ਉਹਨੇ ਮੇਰੇ ਅਕਾਊਂਟ 'ਚ ਪੈਸੇ ਸੈਂਡ ਕੀਤੇ। ਮੈਂ ਉਹਨੂੰ ਕੈਸ਼ ਕਢਾ ਕੇ ਦਿੱਤਾ ਜੀ 16,000 ਰੁਪਈਆ। ਉਹ ਤੋਂ ਬਾਅਦ ਅਸੀਂ ਫਿਰੋਜ਼ਪੁਰ ਪਹੁੰਚ ਗਏ ਜੀ। ਫਿਰੋਜ਼ਪੁਰ ਜਿਹੜੇ ਬੰਦੇ ਨੂੰ ਮਿਲਣਾ ਸੀ, ਉਹਨੂੰ ਉਹਨੇ ਪੈਸੇ ਫੜਾਏ। ਮੈਂ ਉੱਥੋਂ ਗੱਡੀ 'ਚੋਂ ਬਾਹਰ ਹੋ ਗਿਆ, ਮੈਂ ਆਪਦਾ ਪਾਣੀ ਪੀਣ ਲੱਗ ਗਿਆ ਅਤੇ ਬਾਥਰੂਮ ਜਾ ਕੇ ਆਇਆ ਸੀ। ਇੰਨੇ 'ਚ ਉਹਨੇ ਆਪਦਾ ਪੇਮੈਂਟ ਪੂਮੈਂਟ ਦੇ ਕੇ ਅਤੇ ਅਸੀਂ ਉੱਥੋਂ ਫਰੀ ਹੋ ਗਏ ਬਈ। ਅਸੀਂ ਉੱਥੋਂ ਬਠਿੰਡੇ ਨੂੰ ਚੱਲ ਪਏ। ਜਦੋਂ ਅਸੀਂ ਬਠਿੰਡੇ ਆਏ ਤਾਂ ਅਸੀਂ ਵੇਰਕਾ ਪਲਾਂਟ ਆ ਰਹੇ ਸੀਗੇ। ਮੇਰੀ ਉੱਥੇ ਗੱਡੀ ਚੱਲਦੀ ਹੈ ਜੀ ਵੇਰਕਾ ਪਲਾਂਟ ਦੇ ਵਿੱਚ। ਅਸੀਂ ਆਹ ਜਿਹੜਾ ਕੈਂਟ ਥਾਣੇ ਵਾਲੀ ਰੋਡ ਹੈ, ਅਸੀਂ ਇਹ ਰੋਡ ਤੋਂ ਆ ਰਹੇ ਸੀਗੇ। ਅੱਗੇ CI 2 ਜਦੋਂ ਕ੍ਰੋਸ ਕੀਤੇ ਤਾਂ ਉਹਨਾਂ ਨੇ CIA 2 ਵਾਲਿਆਂ ਨੇ ਗੱਡੀਆਂ ਸਾਡੇ ਮਗਰ ਲਾਈਆਂ ਜੀ। ਉਹ ਤੋਂ ਬਾਅਦ ਉਹਨਾਂ ਨੇ ਸਾਨੂੰ ਜਿਹੜਾ ਹਾਊਸ ਫੈਡ ਵਾਲਾ ਪੁਲ ਹੈ, ਉਹ ਪੁਲ ਦੇ ਉੱਤੇ ਘੇਰਿਆ ਜੀ ਗੱਡੀਆਂ ਮੂਹਰੇ ਲਾ ਕੇ। ਉਹ ਤੋਂ ਬਾਅਦ ਸਾਨੂੰ ਉਹ CIA ਵਾਪਸ ਲਿਆਏ, ਸਾਡੇ ਫੋਨ ਉਹਨਾਂ ਨੇ ਬੰਦ ਕਰਤੇ ਜੀ। ਉਹ ਤੋਂ ਬਾਅਦ ਜੀ ਸਾਨੂੰ ਇੱਥੇ ਲਿਆਏ CIA 2, ਸਾਨੂੰ ਟੌਰਚਰ ਕੀਤਾ ਵੀ ਤੁਸੀਂ ਫਿਰੋਜ਼ਪੁਰੋਂ ਸਮਾਨ ਲੈ ਕੇ ਆਏ ਹੋ। ਅਸੀਂ ਕੁਛ ਵੀ ਨਹੀਂ ਲੈ ਕੇ ਆਏ, ਅਸੀਂ ਕਿਸੇ ਨੂੰ ਪੇਮੈਂਟ ਫੜਾਉਣੀ ਸੀ। ਉਹ ਬਾਈ ਨੇ, ਨਰਿੰਦਰ ਨੇ, ਇਹ ਸਾਨੂੰ ਆਸੇ ਪਾਸੇ ਸ਼ਹਿਰ ਦੇ ਲਈ ਫਿਰਦੇ ਰਹੇ, ਮੈਨੂੰ ਮੇਰੇ ਘਰ ਵੱਲ ਲੈ ਗਏ ਕਿ ਤੂੰ ਤੇਰੇ ਘਰੇ ਸਮਾਨ ਹੈ, ਤੂੰ ਘਰੇ ਰੱਖ ਕੇ ਆਇਆ। ਮੈਨੂੰ ਬਿਠਾ ਕੇ ਲੈ ਗਏ ਨਾਲ। ਉਹ ਤੋਂ ਬਾਅਦ ਮੈਨੂੰ ਇਹ ਭੁੱਚੋ ਲੈ ਗਏ ਵੀ ਪਤਾ ਨਹੀਂ ਕੋਈ ਲੋਕੇਸ਼ਨ ਲਕੂਸ਼ਨ ਟਰੇਸ ਕਰਦੇ ਸੀ। ਭੁੱਚੋ ਜਾ ਕੇ ਉਹ ਤੋਂ ਬਾਅਦ ਫੇਰ ਬਠਿੰਡੇ ਆਏ। ਉਹ ਬੰਦੇ ਨੂੰ, ਨਰਿੰਦਰ ਨੂੰ, ਇਹਨਾਂ ਨੇ ਉੱਥੇ CIA 2 'ਚ ਰੱਖਿਆ। ਮੈਨੂੰ ਇਹ ਆਪਦੇ ਪਰਸਨਲ ਵਹੀਕਲ 'ਤੇ ਉੱਥੇ ਲੈ ਗਏ। ਮੇਰੇ ਸਿਰ ਦੇ ਵਿੱਚ ਕਰੰਟ ਲਾਇਆ ਜੀ, ਮੇਰੇ ਪਿਸ਼ਾਬ ਵਾਲੀ ਜਗ੍ਹਾ 'ਤੇ ਕਰੰਟ ਲਾਇਆ। ਉਦੋਂ ਬਾਅਦ ਟੌਰਚਰ ਇੰਨਾ ਜ਼ਿਆਦਾ ਕੀਤਾ, ਮੈਨੂੰ ਕੁੱਟਿਆ ਮਾਰਿਆ ਜੀ, ਮੇਰਾ ਕੰਨ ਦਾ ਪਰਦਾ ਪਾੜਤਾ, ਮੈਨੂੰ ਸੁਣਨ ਦੇ ਵਿੱਚ ਦਿੱਕਤ ਆ ਰਹੀ ਹੈ। ਉਦੋਂ ਬਾਅਦ ਮੈਨੂੰ ਇਹ ਭੁੱਚੋ ਤੋਂ ਵਾਪਸ ਲੈ ਕੇ ਆਏ। ਉਹ ਨਰਿੰਦਰ ਨਾਲ ਇਹਨਾਂ ਨੇ ਪਤਾ ਨਹੀਂ ਕੀ ਕੀਤਾ ਜੀ, ਉਹਦੇ ਕਰੰਟ ਲਾਇਆ। ਮੈਨੂੰ ਕਹਿੰਦੇ ਜਦੋਂ ਇਹ ਜਾਣ ਕੇ ਕਰਦਾ, ਜਦੋਂ ਇਹਦੇ ਕਰੰਟ ਲਾਉਂਦੇ ਆ ਉਦੋਂ ਤਾਂ ਇਹ ਉੱਠ ਖੜ੍ਹਦਾ, ਊਂ ਇਹ ਉੱਠਦਾ ਨਹੀਂ। ਉਦੋਂ ਬਾਅਦ ਇਹਨਾਂ ਨੇ ਮੇਰਾ ਜੀ ਨਾਂ, ਪਤਾ, ਐਡਰੈਸ ਨੋਟ ਕੀਤਾ। ਮੈਨੂੰ ਕਹਿੰਦੇ ਵੀ ਇਹਨੂੰ ਲੈ ਕੇ ਜਾ, ਆਪਣਾ ਸਿਵਲ ਹਸਪਤਾਲ ਲੈ ਜਾ ਅਤੇ ਇਹਦੇ ਘਰ ਫੋਨ ਕਰ ਦੇ ਵੀ ਇਹਦਾ ਐਕਸੀਡੈਂਟ ਹੋ ਗਿਆ ਅਤੇ ਇਹਨੇ ਓਵਰਡੋਜ਼ ਕੀਤੀ ਹੋਈ ਹੈ ਅਤੇ ਇਹਨੂੰ ਉੱਥੇ ਦਾਖਲ ਕਰਵਾ, ਇਹਦੇ ਘਰਦਿਆਂ ਨੂੰ ਫੋਨ ਕਰ ਦੇ, ਇਹਦੇ ਘਰਦੇ ਆ ਜਾਣਗੇ ਅਤੇ ਜੇ ਤੂੰ ਨਾ ਕੀਤਾ ਤਾਂ ਤੇਰੇ 'ਤੇ ਪਰਚਾ ਦੇਵਾਂਗੇ ਅਸੀਂ, ਤੇਰਾ ਨਾਂ ਪਤਾ ਐਡਰੈਸ ਸਾਡੇ ਕੋਲ ਸਾਰਾ ਕੁਛ ਹੈ, ਤੇਰੇ 'ਤੇ ਪਰਚਾ ਦੇਵਾਂਗੇ ਜੀ। ਮੈਂ ਉੱਥੇ ਚਲਾ ਗਿਆ ਜੀ। ਇਹਦੇ ਫਾਦਰ ਸਾਹਿਬ ਦਾ ਫੋਨ ਆ ਰਿਹਾ ਸੀ, ਇਹਦੀ ਮੰਮੀ ਨੂੰ ਫੋਨ ਕੀਤਾ ਪਹਿਲਾਂ, ਉਹਨਾਂ ਨੇ ਚੱਕਿਆ ਨਹੀਂ। ਫਿਰ ਇਹਦੇ ਫਾਦਰ ਸਾਹਿਬ ਦਾ ਫੋਨ ਆ ਰਿਹਾ ਸੀ, ਮੈਂ ਉਹਨਾਂ ਨਾਲ ਗੱਲ ਕੀਤੀ ਜੀ ਵੀ ਐਂ ਕਰਕੇ ਅੰਕਲ ਜੀ ਐਕਸੀਡੈਂਟ ਹੋ ਗਿਆ, ਵੀ ਇਹਦੇ ਸਰੀਰ 'ਤੇ ਤਾਂ ਕੋਈ ਸੱਟ ਨਹੀਂ ਹੈਗੀ, ਪਰ ਤੁਸੀਂ ਆ ਜਾਓ ਵੀ ਇੱਥੇ ਐਮਰਜੈਂਸੀ 'ਚ ਦਾਖਲ ਆ। ਉਦੋਂ ਬਾਅਦ ਜੀ ਮੈਂ ਉੱਥੋਂ ਚਲਿਆ ਗਿਆ ਜੀ ਡਰਦਾ, ਕਿਉਂਕਿ ਮੈਨੂੰ ਇਹਨਾਂ ਨੇ ਕਿਹਾ ਸੀ ਵੀ ਜੇ ਤੂੰ ਨਾ ਗਿਆ ਤੇਰੇ 'ਤੇ ਪਰਚਾ ਦੇਵਾਂਗੇ। ਉਹ ਬੰਦੇ ਦੀ ਡੈਥ ਹੋ ਗਈ ਜੀ। ਹੁਣ ਸਾਨੂੰ ਇਨਸਾਫ ਚਾਹੀਦਾ ਜੀ। SSP ਸਾਹਿਬ ਅੱਗੇ ਬੇਨਤੀ ਹੈ ਜੀ, ਭਗਵੰਤ ਮਾਨ CM ਸਾਹਿਬ ਅੱਗੇ ਬੇਨਤੀ ਹੈ ਜੀ ਵੀ ਮੈਨੂੰ ਜੋ ਮੇਰੇ ਮਿੱਤਰ ਨਾਲ ਇਹਨਾਂ ਨੇ ਕੀਤਾ, ਮੇਰੇ ਨਾਲ ਕੀਤਾ, ਸਾਨੂੰ ਇਸ ਗੱਲ ਦਾ ਇਨਸਾਫ ਚਾਹੀਦਾ ਜੀ। ਸ਼ਰੇਆਮ ਧੱਕਾ ਕੀਤਾ ਇਹਨਾਂ ਨੇ ਜੀ। ਅਸੀਂ ਕੰਮ ਕੋਈ ਹੋਰ ਗਏ ਹਾਂ, ਸਾਡਾ ਨਾਂ ਕਿਸੇ ਹੋਰ ਮਾਮਲੇ ਨਾਲ ਜੋੜ ਕੇ ਇਹਨਾਂ ਨੇ ਸਾਨੂੰ ਧੱਕਾ ਕੀਤਾ ਸਾਡੇ ਨਾਲ। ਅਵਤਾਰ ਸਿੰਘ ਤਾਰੀ ਇੱਕ ਪੁਲਿਸ ਵਾਲੇ ਨੂੰ ਮੈਂ ਸਿਆਣਦਾ ਹਾਂ, ਉਹਦੇ ਵਰਦੀ ਪਾਈ ਹੋਈ ਸੀ, ਉਹਦੇ ਨੇਮ ਪਲੇਟ 'ਤੇ ਅਵਤਾਰ ਸਿੰਘ ਤਾਰੀ ਲਿਖਿਆ ਸੀ। ਬਾਕੀ ਸਿਵਲ ਡਰੈਸ 'ਚ ਸੀਗੇ ਜੀ 6-7 ਮੁੰਡੇ, ਉਹਨਾਂ ਦਾ ਮੈਂ ਬਾਈ ਫੇਸ ਉਹਨਾਂ ਨੂੰ ਸਿਆਣਦਾ, ਮੈਨੂੰ ਉਹਨਾਂ ਦੇ ਨਾਂ ਤੋਂ ਨਹੀਂ ਪਤਾ ਵੀ ਉਹ ਕੌਣ ਬੰਦੇ ਆ ਕੌਣ ਨਹੀਂ। ਅਤੇ ਸਾਨੂੰ ਇਨਸਾਫ ਚਾਹੀਦਾ ਜੀ, ਹੱਥ ਬੰਨ੍ਹ ਕੇ ਬੇਨਤੀ ਹੈ ਜੀ। ਮੇਰਾ ਦੋਸਤ ਮਾਰਤਾ ਇਹਨਾਂ ਨੇ।
ਇਹ ਵੀਡੀਓ ਦੇ ਵਿੱਚ ਗਗਨਦੀਪ ਸਿੰਘ ਇਹ ਗੱਲ ਕਹਿ ਰਿਹਾ ਹੈ ਕਿ ਅਸੀਂ ਫਿਰੋਜ਼ਪੁਰ ਜਾਂਦੇ ਹਾਂ, ਸਾਨੂੰ ਰਸਤੇ ਦੇ ਵਿੱਚੋਂ ਪੁਲਿਸ ਚੱਕਦੀ ਹੈ, ਕੁਝ ਮਨਾਉਣਾ ਚਾਹੁੰਦੀ ਹੈ, ਮੈਂ ਬਚ ਕੇ ਨਿਕਲ ਗਿਆ, ਪਰ ਨਰਿੰਦਰਜੀਤ ਸਿੰਘ ਹੋਰਾਂ ਉਹਨਾਂ ਦੀ ਮੌਤ ਹੋ ਗਈ ਹੈ ਤੇ ਮੈਨੂੰ ਇਹ ਕਿਹਾ ਗਿਆ ਕਿ ਐਕਸੀਡੈਂਟ ਦਿਖਾ, ਜੇਕਰ ਨਹੀਂ ਦਿਖਾਏਗਾ ਤਾਂ ਬੁਰੀ ਤੇਰੇ ਨਾਲ ਵੀ ਹੋਊਗੀ। ਮੇਰੇ ਨਾਲ ਉਹਨਾਂ ਦੇ ਮਿਸਿਸ ਨੇ। ਮੈਮ, ਉਸ ਵੀਡੀਓ ਦੇ ਵਿੱਚ ਇਹ ਕਹਿ ਰਿਹਾ ਹੈ ਕਿ ਸਾਨੂੰ ਸ਼ਾਇਦ ਇਹ ਕਿਹਾ ਜਾ ਰਿਹਾ ਸੀ ਕਿ ਤੁਸੀਂ ਮੰਨੋ ਕਿ ਤੁਸੀਂ ਨਸ਼ਾ ਤਸਕਰ ਹੋ, ਇਸ ਚੀਜ਼ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਆਪਾਂ ਉਸ ਤੇ ਵੀ ਗੱਲ ਕਰਾਂਗੇ, ਪਰ ਸਭ ਤੋਂ ਪਹਿਲਾਂ ਇਹ ਸਮਝਾਓ ਕਿ ਨਰਿੰਦਰਜੀਤ ਸਿੰਘ ਹੋਰੀ ਪਰਸਨ ਕਿਸ ਤਰ੍ਹਾਂ ਦੇ ਸੀ, ਸੁਭਾਅ ਕੀ ਸੀ, ਰੂਟੀਨ ਕੀ ਸੀ ਉਹਨਾਂ ਦਾ?
ਦੇਖੋ ਜੀ, ਮੇਰਾ ਨਾਮ ਨੈਂਸੀ ਹੈ, ਮੈਂ ਨਰਿੰਦਰਦੀਪ ਦੀ ਵਾਈਫ ਹਾਂ। ਅਸੀਂ ਦੋਨੋਂ ਹਸਬੈਂਡ ਵਾਈਫ ਟੀਚਰ ਹਾਂ ਬਾਈ ਪ੍ਰੋਫੈਸ਼ਨ। ਉਹਨਾਂ ਦੀ MA English ਕੀਤੀ ਵੀ ਸੀ ਆਨਰਸ, ਮੈਂ ਕੰਪਿਊਟਰ ਇੰਜੀਨੀਅਰ ਹਾਂ। ਸੋ ਅਸੀਂ ਦੋਨੋਂ ਹੀ 13 ਸਾਲ ਤੋਂ ਪੜ੍ਹਾ ਰਹੇ ਹਾਂ। ਅਸੀਂ ਬਠਿੰਡਾ ਦੀ ਨਾਮੀ ਇੰਸਟੀਟਿਊਸ਼ਨਸ ਦੇ ਵਿੱਚ ਅਸੀਂ ਕੰਮ ਕਰਕੇ ਆਏ ਹਾਂ, Baba Farid College of Engineering and Technology. ਅਸੀਂ ਬਰਨਾਲੇ ਵੀ ਕੰਮ ਕੀਤਾ, YS college. 13 ਸਾਲ ਤੋਂ ਅਸੀਂ ਪੜ੍ਹਾਉਂਦੇ ਹੀ ਆ ਰਹੇ ਹਾਂ। ਇੱਕ ਟੀਚਰ ਬਾਈ ਪ੍ਰੋਫੈਸ਼ਨ ਜੋ ਬੰਦਾ ਹੁੰਦਾ, ਸਾਡਾ ਇਨ ਚੀਜ਼ਾਂ ਨਾਲ ਕੋਈ ਲੈਣ ਦੇਣ ਨਹੀਂ ਹੁੰਦਾ, ਪਹਿਲੀ ਗੱਲ ਤਾਂ। ਉਹਨਾਂ ਦਾ ਜੋ ਟਰੈਕ ਰਿਕਾਰਡ ਹੈ, ਅਸੀਂ ਜੋ ਆਇਲਸ ਪੜ੍ਹਾਉਂਦੇ ਸੀ, ਜੋ ਵੀ ਕੰਮ ਕਰ ਰਹੇ ਸੀ, ਉਹ ਐਟ ਪ੍ਰੈਜ਼ੈਂਟ we job ਕਰ ਰਹੇ ਸੀ। ਮੈਂ ਨਹੀਂ ਕਰ ਰਹੀ, ਮੇਰੇ ਨੂੰ ਇੰਜਰੀ ਹੋ ਗਈ ਸੀ ਲਾਸਟ ਈਅਰ, ਮੈਂ ਕਰੰਟਲੀ ਵਰਕ ਨਹੀਂ ਕਰ ਰਹੀ ਸੀ। ਤੇ ਉਹ ਵੀ ਆਪਣਾ ਜੌਬ ਤੇ ਜਾਂਦੇ ਸੀ, ਰੂਟੀਨ ਆਮ ਜ਼ਿੰਦਗੀ ਉੱਦਾਂ ਹੀ ਕਰਦੇ ਸੀ, ਬੜੇ ਓਨੈਸਟ।
ਕਿੱਥੇ ਕੰਮ ਕਰ ਰਹੇ ਸੀ ਉਹ?
ਉਹ ਇੱਕ ਆਇਲਸ ਟੀਚਰ, ਉਹ Ajit Road Future Care IELTS Institute 'ਚ ਕੰਮ ਕਰ ਰਹੇ ਸੀਗੇ।
ਮਤਲਬ ਹੁਣ ਕਿੱਥੇ ਕੰਮ ਕਰ ਰਹੇ ਸੀ? ਆਪਣਾ
ਨਹੀਂ, ਜੌਬ ਤੇ ਸੀਗੇ, ਜੌਬ ਤੇ, ਹਾਂਜੀ, ਜੌਬ ਕਰ ਰਹੇ ਸੀ ਆਪਣਾ। 8:15 ਵਜੇ ਜਾਂਦੇ ਸੀ, 5:30, 5:45, ਹੱਦ 6 ਵਜੇ ਤੱਕ ਘਰੇ ਆ ਜਾਂਦੇ ਸੀ।
ਮਾਰਨਿੰਗ 8:15 ਨਿਕਲਦੇ ਸੀ, ਸ਼ਾਮੀ 6 ਵਜੇ ਤੋਂ ਪਹਿਲਾਂ ਘਰ ਆ ਜਾਂਦੇ।
ਹਾਂਜੀ, 6, ਹਾਂਜੀ, 6 ਵਜੇ ਤੋਂ ਪਹਿਲਾਂ ਪਹਿਲਾਂ ਘਰੇ ਆ ਜਾਂਦੇ ਸੀਗੇ। ਐਟ ਮੈਕਸ ਮਤਲਬ ਲੇਟ ਤੋਂ ਲੇਟ 6 ਹੁੰਦੇ, 6 ਵਜੇ ਤੱਕ ਲੇਟ ਹੁੰਦੇ ਸੀ। ਉਸ ਤੋਂ ਬਾਅਦ ਕਦੇ ਨਹੀਂ ਲੇਟ ਕਦੇ ਨਹੀਂ ਹੋਏ ਸੀ। ਐਂਡ ਹਮੇਸ਼ਾ ਫੈਮਿਲੀ ਨੂੰ, ਮੈਂ ਤੁਹਾਨੂੰ ਇਹ ਵੀ ਚੀਜ਼ ਦੱਸਣਾ ਚਾਹੂੰਗੀ, ਉਹ ਤਿੰਨ ਫੈਮਿਲੀਜ਼ ਦੇ ਇਕੱਲੇ ਇਨਸਾਨ ਸੀ, ਮਤਲਬ ਦਾਦਕੇ ਨਾਨਕੇ ਦੇ ਵਿੱਚ ਇਕੱਲੇ। ਮੇਰਾ ਬ੍ਰਦਰ ਬਾਹਰ ਹੈ, ਤਾਂ ਮੇਰੇ ਪੇਰੈਂਟਸ ਦਾ ਵੀ ਲੁੱਕ ਆਫਟਰ ਉਹੀ ਕਰ ਰਹੇ ਸੀ। ਤਾਂ ਜ਼ਿੰਮੇਵਾਰ ਇਨਸਾਨ ਸੀ ਪਰਿਵਾਰ ਨੂੰ। ਮੇਰਾ 5 ਸਾਲ ਦਾ ਬੱਚਾ ਹੈ, ਅਸੀਂ ਫੈਮਿਲੀ ਦੇ ਨੀਡਸ ਨੂੰ ਪੂਰਾ ਕਰ ਰਹੇ ਸੀ। ਜੋ ਵੀ ਅਸੀਂ ਮੰਗਦੇ ਸੀ, ਜੋ ਵੀ ਸਾਡੀ ਰਿਕੁਆਇਰਮੈਂਟ ਸੀ, ਸਭ ਕੁਝ ਉਹੀ ਦੇਖਦੇ ਸੀ। He was the only earning member of our family.
Gagandeep Singh ਇਹ ਕਹਿ ਰਿਹਾ ਕਿ ਮੈਨੂੰ ਮਾਰਨਿੰਗ ਨਰਿੰਦਰਜੀਤ ਫੋਨ ਕਰਦੇ ਆ, ਨਰਿੰਦਰਦੀਪ ਫੋਨ ਕਰਦੇ ਆ, ਉਹ ਕਹਿੰਦੇ ਕਿ ਆਪਾਂ ਕਿਤੇ ਜਾਣਾ ਹੈ, ਫਿਰੋਜ਼ਪੁਰ ਜਾਣਾ ਹੈ। ਫਿਰੋਜ਼ਪੁਰ ਗਏ ਆ, ਕੁਝ ਪੇਮੈਂਟ ਦੀ ਕੋਈ ਗੱਲ ਕਰ ਰਹੇ ਨੇ ਵਿੱਚ, ਉਹ ਅਸੀਂ ਵੀਡੀਓ ਵਿੱਚ ਦਿਖਾਤੀ ਹੈ। ਉਹ ਕੀ ਤੁਸੀਂ ਗਗਨਦੀਪ ਨੂੰ ਜਾਣਦੇ ਹੋ? ਕੀ ਤੁਹਾਨੂੰ ਪਤਾ ਹੈ ਕਿ ਉਹ ਉਸ ਦਿਨ ਫਿਰੋਜ਼ਪੁਰ ਜਾਂਦੇ ਆ?
ਦੇਖੋ ਜੀ, ਮੈਨੂੰ ਨਹੀਂ ਪਤਾ, ਬਟ ਬਸ ਮੈਨੂੰ ਇੰਨਾ ਪਤਾ ਹੈ, ਜੋ ਮੇਰੇ ਕੋਲ ਐਵੀਡੈਂਸ ਨੇ, ਮੈਂ ਉਹਦੇ ਬੇਸ ਤੇ ਗੱਲ ਕਰੂੰਗੀ, ਕਿਉਂਕਿ ਗੱਲਾਂ ਤਾਂ ਬਹੁਤ ਕੁਝ ਹੁੰਦੀਆਂ। It's better ਕਿ ਆਪਾਂ ਐਵੀਡੈਂਸ ਦੇ ਬੇਸ ਤੇ ਗੱਲ ਕਰੀਏ। ਮੇਰੇ ਹਸਬੈਂਡ ਇੰਸਟੀਚਿਊਟ ਗਏ ਸੀ 8:15 ਵਜੇ, ਉੱਥੋਂ 11:30 ਵਜੇ ਉੱਥੋਂ ਉਸ ਦਿਨ, ਹਾਂਜੀ, ਐਗਜ਼ੈਕਟਲੀ, ਉਹ ਪੜ੍ਹਾਉਣ ਗਏ ਸੀ, ਉਹ ਪੜ੍ਹਾ ਰਹੇ ਸੀ ਇੰਸਟੀਚਿਊਟ 'ਚ, ਤਾਂ ਇੱਕ ਮੁੰਡਾ ਉਹਨਾਂ ਨੂੰ ਲੈਣ ਆਇਆ ਸੀ ਉੱਥੇ, ਹੈਪੀ ਲੁੱਥਲ ਨਾਮ ਦਾ।
ਉਸ ਦਿਨ ਵੀ ਸਵੇਰੇ 8:15 ਹੀ ਨਿਕਲਦੇ ਘਰੋਂ? ਹੈਪੀ ਲੂਥਰ ਤੁਸੀਂ ਜਾਣਦੇ ਹੋ?
ਹਾਂਜੀ, ਹੈਪੀ ਲੁੱਥਲ।
ਹੈਪੀ ਲੂਥਰ
ਉਹਨੂੰ ਵੀ ਨਹੀਂ ਮੈਂ ਜਾਣਦੀ। ਉਹ ਤਾਂ ਅਸੀਂ ਹੁਣ ਬਾਅਦ ਚ ਇਨਕੁਆਇਰੀ ਕਰਾਈ ਹੈ ਕਿ ਜੋ ਅਸੀਂ ਵੀਡੀਓਜ਼ ਦੇਖੀਆਂ, ਜੋ ਇੰਸਟੀਚਿਊਟ ਤੋਂ ਬਾਅਦ ਸਾਨੂੰ ਸਕਰੀਨਸ਼ਾਟਸ ਮਿਲੇ ਹੈ, ਮੈਂ ਉਸ ਬੇਸ ਤੇ ਗੱਲ ਕਰਦੀ ਹਾਂ ਵਿਦ ਜੋ ਐਵੀਡੈਂਸ ਦੇ ਬੇਸ ਤੇ। ਉਹ ਬੁਲਾਉਣ ਆਇਆ ਸੀ ਐਂਡ ਉਹਦੀ ਮੈਨੂੰ ਇੰਨਾ ਪਤਾ ਹੈ, ਬਸ ਮੈਨੂੰ ਇੰਨਾ ਜ਼ਿਕਰ ਹੈ ਕਿ ਉਹਨਾਂ ਨੇ ਫਿਰੋਜ਼ਪੁਰ ਆਪਣਾ ਇੰਸਟੀਚਿਊਟ ਖੋਲ੍ਹਣਾ ਸੀਗਾ। ਇਹ ਇਨਫੋਰਮੇਸ਼ਨ ਮੇਰੇ ਕੋਲ ਹੈ ਕਿ ਉਹਨਾਂ ਨੇ ਮੇਰੇ ਨਾਲ ਇੱਕ ਜ਼ਿਕਰ ਕੀਤਾ ਸੀਗਾ ਉਸ ਹਫਤੇ ਦੇ ਵਿੱਚ ਕਿ ਹੈਪੀ ਨੇ ਇੰਸਟੀਚਿਊਟ ਖੋਲ੍ਹਣਾ ਫਿਰੋਜ਼ਪੁਰ ਆਇਲਸ ਦਾ।
ਯਾਨੀ ਉਸ ਤੋਂ ਪਹਿਲਾਂ ਹੈਪੀ ਦਾ ਜ਼ਿਕਰ ਘਰ ਦੇ ਵਿੱਚ ਹੋ ਚੁੱਕਿਆ ਸੀ।
ਜ਼ਿਕਰ ਹੋਇਆ ਸੀ ਜੀ, ਬਟ ਮੈਨੂੰ ਡਿਟੇਲਸ ਨਹੀਂ ਪਤਾ ਸੀ। ਬਟ ਮੇਰੇ ਨਾਲ ਜਸਟ ਇੰਨੀ ਗੱਲ ਹੋਈ ਸੀ, ਉਹਨਾਂ ਨੇ ਮੈਨੂੰ ਪੁੱਛਿਆ ਸੀ ਕਿ ਉਹ ਆਪਣੇ ਨਾਲ ਪਾਰਟਨਰਸ਼ਿਪ ਕਰਨਾ ਚਾਹੁੰਦੇ ਆ, ਉਹਨਾਂ ਨੂੰ ਆਇਲਸ ਬਾਰੇ ਨੌਲੇਜ ਨਹੀਂ, ਉਹ ਇਨਵੈਸਟਮੈਂਟ ਕਰਨਾ ਚਾਹੁੰਦੇ ਆ, ਇੰਸਟੀਚਿਊਟ ਬਣਾਉਣਾ ਚਾਹੁੰਦੇ ਆ, ਤੁਸੀਂ ਉੱਥੇ ਪੜ੍ਹਾ ਲਓ, ਇੰਸਟੀਚਿਊਟ ਨੂੰ ਸਾਂਭਣਾ ਹੈ, ਤੁਸੀਂ ਹਸਬੈਂਡ ਵਾਈਫ ਨੇ ਸਾਂਭਣਾ ਹੈ, ਤੇ ਵੀ ਆਪਾਂ ਪਾਰਟਨਰਸ਼ਿਪ ਕਰਾਂਗੇ, ਆਪਾਂ 50-50 ਕਰ ਲਾਂਗੇ। ਤਾਂ ਮੈਂ ਕਿਹਾ ਨਹੀਂ, ਵੀ ਅੱਜ ਕੱਲ੍ਹ ਜਿਵੇਂ ਤੁਹਾਨੂੰ ਪਤਾ ਆਇਲਸ ਦਾ ਇੰਨਾ ਤੌਰ ਅੱਜ ਕੱਲ੍ਹ ਹੈ ਹੀ ਨਹੀਂ, ਟ੍ਰੈਂਡ 'ਚ ਹੀ ਨਹੀਂ ਹੈ, ਵੀ ਤੁਹਾਨੂੰ ਪਤਾ ਰੂਲਸ ਚੇਂਜ ਹੋ ਗਏ ਐਮਬੈਸੀ ਦੇ। ਮੈਂ ਕਿਹਾ ਨਹੀਂ ਨਹੀਂ, ਆਪਾਂ ਜੌਬ 'ਚ ਹੀ ਠੀਕ ਆ, ਵੀ ਬਿਜ਼ਨਸ ਕਰਨਾ ਨਾ ਬਹੁਤ ਔਖਾ ਹੈ, ਨਾਲੇ ਆਪਣਾ ਬੱਚਾ ਛੋਟਾ ਹੈ ਤੇ ਹਾਲੇ ਆਪਾਂ we are not that much fit ਕਿ ਆਪਾਂ ਬਿਜ਼ਨਸ ਕਰ ਸਕੀਏ, ਨਾਲੇ ਫਿਰੋਜ਼ਪੁਰ ਅਪ ਡਾਊਨ ਕਰਨਾ ਵੀ ਔਖਾ ਹੈ। ਤਾਂ ਮੈਂ ਮਨਾ ਕਰਤਾ ਸੀ। ਕਹਿੰਦੇ ਚਲੋ ਠੀਕ ਹੈ, ਮੰਨ ਗਏ ਸੀ ਉਦੋਂ।
ਹੈਪੀ ਲੂਥਰ ਫਿਰੋਜ਼ਪੁਰ ਦਾ ਸੀ,
ਨਹੀਂ, ਉਹ ਬਠਿੰਡੇ ਦਾ ਸੀ, ਬਟ ਉਹ ਇੰਸਟੀਚਿਊਟ ਫਿਰੋਜ਼ਪੁਰ ਖੋਲ ਰਿਹਾ ਸੀ।
ਫਿਰੋਜ਼ਪੁਰ ਖੋਲਣਾ ਚਾਹੁੰਦੇ ਸੀ।
ਹਾਂਜੀ, ਉਹ ਉੱਥੇ ਦੇਖ ਕੇ ਵੀ ਆਏ ਸੀ। ਮੈਨੂੰ ਉਹਨਾਂ ਨੇ ਵੀਡੀਓਜ਼ ਵੀ ਦਿਖਾਈਆਂ ਸੀਗੀਆਂ ਇੰਸਟੀਚਿਊਟ ਦੀਆਂ, ਜਿੱਥੇ ਲੋਕੇਸ਼ਨ ਸੀ ਉਹਨਾਂ ਦਾ, ਉਹ ਵੀ ਦਿਖਾ ਕੇ ਆਏ ਸੀਗੇ। ਸੋ ਹਾਂਜੀ, ਗਏ ਤਾਂ ਸੀ ਉਹ।
ਤੇ ਬਟ ਹਾਂਜੀ,
ਜਾਣੀ ਇਹ ਹੈ ਕਿ ਫਿਰੋਜ਼ਪੁਰ ਦਾ ਜ਼ਿਕਰ ਚੱਲ ਰਿਹਾ ਸੀ,
ਜ਼ਿਕਰ ਚੱਲ ਮਤਲਬ ਹੋਇਆ ਸੀ ਵੀ ਇੰਸਟੀਚਿਊਟ ਖੋਲ੍ਹਣਾ ਉੱਥੇ, ਤਾਂ ਲੋਕੇਸ਼ਨ ਵੀ ਉਸ ਦਿਨ ਦਾ ਮੈਨੂੰ ਨਹੀਂ ਪਤਾ।
ਪਰ ਤੁਹਾਡੇ ਕੋਲੇ ਜਾਣਕਾਰੀ ਨਹੀਂ ਕਿ ਉਸ ਦਿਨ ਗਏ ਜੇ ਨਹੀਂ।
23rd ਨੂੰ 11:30 ਵਜੇ ਜੋ ਮੈਂ ਕੈਮਰੇ 'ਚ ਦੇਖਿਆ, ਉਹ ਬੰਦਾ ਆ ਕੇ ਬੁਲਾ ਕੇ ਲੈ ਕੇ ਗਿਆ। ਤਾਂ ਜੋ ਹਾਂਜੀ ਇੰਸਟੀਚਿਊਟ ਦੇ ਕੈਮਰੇ ਨਹੀਂ, ਅਸੀਂ ਬਾਹਰਲੇ ਕੈਮਰੇ ਦੇਖੇ ਆ ਵੀ ਉਹ ਜਾ ਰਿਹਾ ਅੰਦਰ, ਸੌਰੀ, ਜਾ ਰਿਹਾ ਤੇ ਉਹ ਅੰਦਰੋਂ ਮਤਲਬ ਲੈ ਕੇ ਆ ਰਿਹਾ। ਸਕਰੀਨਸ਼ਾਟ ਹੈਗਾ ਸਾਡੇ ਕੋਲੇ ਵੀ ਉਹ ਉਹੀ ਬੰਦਾ ਹੈ। ਬਲੈਕ ਟੀ-ਸ਼ਰਟ ਪਾਈ ਸੀ ਉਹਨਾਂ ਨੇ, ਮੇਰੇ ਹਸਬੰਡ ਨੇ ਯੂਨੀਫਾਰਮ ਪਾਈ ਵੀ ਸੀ ਇੰਸਟੀਚਿਊਟ ਦੀ। ਤਾਂ ਉਹ ਡਿਊਟੀ ਤੇ ਤਾਂ ਗਏ ਸੀ। ਉਦੋਂ ਤੋਂ ਕੀ ਲੈ ਕੇ ਆਉਂਦਾ ਹੈ, ਵੀ ਕਿਉਂ ਲੈ ਕੇ ਆਇਆ, ਉਹਨਾਂ ਨੂੰ ਕੀ ਕਹਿ ਕੇ ਲੈ ਕੇ ਆਇਆ, ਅੱਗੇ ਉਹ ਕਿੱਥੇ ਲੈ ਕੇ ਜਾਂਦਾ ਹੈ, ਉਸ ਚੀਜ਼ ਬਾਰੇ ਮੈਨੂੰ ਬਿਲਕੁਲ ਨਹੀਂ ਪਤਾ, ਕਿਉਂਕਿ ਉਹਨਾਂ ਨੇ ਜ਼ਿਕਰ ਨਹੀਂ ਕੀਤਾ, ਮੇਰੀ ਗੱਲ ਹੀ ਨਹੀਂ ਹੋਈ ਉਸ ਟਾਈਮ
ਹੈਪੀ ਲੂਥਲ ਦੀ ਹੁਣ ਤੱਕ ਤੁਹਾਡੇ ਕੋਲੇ ਕੋਈ ਜਾਣਕਾਰੀ ਹੈ ਕਿ ਉਹਨਾਂ ਦੀ ਇਸ ਜੇ ਇਨਵੈਸਟੀਗੇਸ਼ਨ, ਜ਼ਾਹਿਰ ਜੀ ਗੱਲ ਹੈ ਕਿ ਪੁਲਿਸ ਕਰੇਗੀ ਇਨਵੈਸਟੀਗੇਸ਼ਨ, ਉਸ ਦੇ ਵਿੱਚ ਜਾਂ ਤੁਹਾਡੀ ਆਪਣੀ ਜਿਹੜੀ ਤੁਸੀਂ ਪਰਸਨਲ ਤੌਰ ਤੇ ਇਨਵੈਸਟੀਗੇਟ ਕਰ ਰਹੇ ਹੋ, ਉਸ ਦੇ ਵਿੱਚ ਹੈਪੀ ਲੂਥਲ ਦਾ ਕੋਈ ਨਾਮ ਆਇਆ ਹੁਣ ਤੱਕ, ਉਹ ਸਾਹਮਣੇ ਆਇਆ?
ਜੀ। ਉਹ ਐਕਚੁਅਲੀ ਇਨਵੈਸਟੀਗੇਸ਼ਨ ਮੈਂ ਉਹਨੂੰ ਪਰਸਨਲੀ,
ਕਿਉਂ
ਅਸੀਂ FIR ਕਰਾਈ ਹੈ, ਅਸੀਂ FIR ਕਰਾਈ ਹੈ because ਉਹ ਬੰਦਾ ਇੰਸਟੀਚਿਊਟ ਚੋਂ ਲੈ ਕੇ ਗਿਆ ਸੀ, ਉਹ ਫਰਾਰ ਕਿਉਂ ਹੈ ਫਿਰ ਹੁਣ? ਉਹ ਫਰਾਰ ਹੈ, ਉਸ ਦਿਨ ਦਾ ਹੀ ਫਰਾਰ ਹੈ। ਜਿਸ ਦਿਨ ਦੀ ਇਹਨਾਂ ਦੀ ਡੈਥ ਹੋਈ ਹੈ, ਉਸ ਰਾਤ ਨੂੰ ਉਹ ਬੰਦਾ ਫਰਾਰ ਸੀਗਾ। ਕਿਉਂਕਿ ਮੈਨੂੰ ਮੈਸੇਜ ਆ ਰਹੇ ਸੀਗੇ, ਮੈਂ ਤੁਹਾਨੂੰ ਦਿਖਾ ਦਿੰਨੀ ਆ, ਸਕਰੀਨਸ਼ਾਟ ਸ਼ੇਅਰ ਕਰ ਦਿੰਨੀ ਆ। ਮੈਨੂੰ ਆ ਰਿਹਾ, "ਦੀਦੀ, ਦੀਦੀ", he is calling me ਦੀਦੀ। ਇੱਕ ਅਨਨੋਨ ਨੰਬਰ ਤੋਂ ਆ ਰਿਹਾ, "ਦੀਦੀ, ਮੈਂ ਤੁਹਾਡੇ ਨਾਲ ਆ, ਮੈਂ ਤੁਹਾਡੇ ਨਾਲ ਆ, CIA ਸਟਾਫ ਨੇ ਬਹੁਤ ਮਾੜਾ ਕੀਤਾ, CIA ਸਟਾਫ ਨੇ ਬਹੁਤ ਮਾੜਾ ਕੀਤਾ, ਵੀ ਆਪਾਂ ਲੜਾਂਗੇ, ਰਲ ਮਿਲ ਕੇ ਲੜਾਂਗੇ। ਅੱਛਾ ਦੀਦੀ।"
ਤੁਸੀਂ ਕੀ ਸਮਝਦੇ ਹੋ ਕੌਣ ਆ?
ਉਹਨੇ ਇੱਕ ਮੈਨੂੰ ਜਦੋਂ ਉਹਨਾਂ ਨੇ ਟੈਕਸਟ ਕੀਤਾ, ਉਹ ਮੈਨੂੰ ਪੁੱਛ ਰਿਹਾ, "ਤੁਸੀਂ ਸੰਸਕਾਰ ਕਰਤਾ? ਪੋਸਟਮਾਰਟਮ ਤੁਸੀਂ ਕਰਾ ਲਿਆ? ਕਿੱਥੋਂ ਕਰਾ ਰਹੇ ਹੋ?" ਉਹ ਮੇਰੇ ਤੋਂ ਇਨਫੋਰਮੇਸ਼ਨ ਐਕਸਟ੍ਰੈਕਟ ਕਰ ਰਿਹਾ ਸੀਗਾ। ਮੈਂ ਸਿਰਫ ਉਹਨੂੰ ਦੇਖ ਰਹੀ ਸੀ, ਮੈਂ ਕੋਈ ਰਿਪਲਾਈ ਨਹੀਂ ਕੀਤਾ। ਬਟ ਉਸ ਚੀਜ਼ ਨੂੰ ਮੈਂ ਪੁਲਿਸ ਨਾਲ ਵੀ ਸ਼ੇਅਰ ਕੀਤਾ ਵੀ ਆਹ ਬੰਦਾ ਮੇਰੇ ਤੋਂ ਕਿਉਂ ਇਨਫੋਰਮੇਸ਼ਨ ਲੈ ਰਿਹਾ ਸਾਰੀ।
ਪਤਾ ਲੱਗਾ ਕੌਣ ਬੰਦਾ ਸੀ?
ਇਹ ਉਹਨਾਂ ਨੇ ਤਹਿਕੀਕਾਤ ਕੀਤੀ ਹੈ, ਉਹ ਉੱਥੇ ਹੀ ਕਿਤੇ ਨੇੜੇ ਤੇੜੇ ਰਹਿੰਦਾ ਐਂਡ ਉਹ ਫਿਰ ਵੀ ਹਲੇ ਵੀ ਫਰਾਰ ਹੈ ਉਹ ਬੰਦਾ, ਉਸ ਦਿਨ ਦਾ ਹੀ ਫਰਾਰ ਹੈ। ਤਾਂ ਉਹ ਵੀ ਇੱਕ ਕੜੀ ਹੈ। ਉਹ ਇੰਸਟੀਚਿਊਟ ਚੋਂ ਲੈ ਕੇ ਜਾਂਦਾ ਹੈ, ਅੱਗੇ ਗਗਨ ਨੂੰ ਮਿਲਾਉਂਦਾ ਹੈ, ਕਿਉਂਕਿ ਗਗਨ ਦਾ ਕਦੇ ਜ਼ਿਕਰ ਹੀ ਨਹੀਂ ਹੋਇਆ ਸਾਡੇ 'ਚ। ਗਗਨ ਨਾਲ ਕੀ ਹੋਇਆ?
ਹੈਪੀ ਲੂਥਲ ਨੇ ਗਗਨਦੀਪ ਨੂੰ ਮਿਲਵਾਇਆ, ਇਹ ਕਹਿ ਰਹੇ ਹੋ ਤੁਸੀਂ?
ਤੁਸੀਂ ਕਹਿ ਰਹੇ ਹੋ ਫੋਨ ਆਇਆ ਵੀ ਗਗਨ ਨੂੰ ਮਿਲਵਾਇਆ, ਹਾਂਜੀ।
ਹੈਪੀ ਲੂਥਲ ਨੇ ਗਗਨਦੀਪ ਨੂੰ ਮਿਲਵਾਇਆ, ਇਹ ਤੁਹਾਨੂੰ ਪਤਾ ਹੈ?
ਮੈਨੂੰ ਲੱਗਦਾ ਹੈ, ਮਤਲਬ ਜੋ ਉਹ ਕਹਿ ਰਿਹਾ ਕਿ ਗਗਨਦੀਪ ਇਹ ਕਹਿ ਰਿਹਾ ਨਾ ਅਸੀਂ ਇਕੱਠੇ ਗਏ ਹਾਂ, ਇਹ ਕਿਹਾ ਨਾ ਉਹਨੇ।
ਪਰ ਉਹਨੇ ਕਿਹਾ ਕਿ ਮੈਨੂੰ ਡਾਇਰੈਕਟਰ ਨਰਿੰਦਰਦੀਪ ਨੇ ਫੋਨ ਕੀਤਾ।
ਇਹ ਚੀਜ਼ ਹੁਣ ਮੈਨੂੰ ਨਹੀਂ ਪਤਾ, because ਇਹ ਤਾਂ ਹੁਣ ਕਿਉਂਕਿ ਫੋਨ ਵੀ ਲਾਪਤਾ ਹੈ ਜੀ, ਫੋਨ ਵੀ ਲਾਪਤਾ ਹੈ, ਮਿਲਿਆ ਹੀ ਨਹੀਂ ਜੀ। ਕਾਰ 'ਚ ਸੁੱਟਿਆ, ਕਾਰ 'ਚ ਕੌਣ ਲੈ ਗਿਆ? ਕਿਉਂਕਿ ਅਸੀਂ ਤਾਂ ਜਦੋਂ ਸਾਨੂੰ ਸ਼ੌਕ ਲੱਗਿਆ, ਅਸੀਂ ਹੁਣ ਕਿਹੜੀ ਕਿਹੜੀ ਚੀਜ਼ ਨੂੰ ਸੰਭਾਲਦੇ? ਅਸੀਂ ਆਪਦੇ ਆਪ ਨੂੰ ਸੰਭਾਲਦੇ, ਅਸੀਂ ਕਿਹਨੂੰ ਸੰਭਾਲਦੇ? ਬੱਚੇ ਨੂੰ ਸੰਭਾਲਦੇ। ਅਸੀਂ ਤਾਂ ਆਪ ਦੀ ਸਾਡੀਆਂ ਤਾਂ ਹਾਲਤ ਖਰਾਬ ਹੈ। ਫੋਨ ਵੀ ਗਾਇਬ ਹੈ। ਜੇ ਅਸੀਂ ਟਰੈਕ ਰਿਕਾਰਡ ਕਰ ਲਈਏ ਕੁਝ ਉਹਦੇ ਚੋਂ, ਹਾਂਜੀ, ਗਗਨਦੀਪ ਦੇ ਫੋਨ ਚੋਂ ਪਤਾ ਲੱਗ ਸਕਦਾ ਕਾਲ ਡਿਟੇਲਸ ਜੇ ਪ੍ਰੂਫ ਹੁੰਦਾ ਵੀ ਉਹਨਾਂ ਨੇ ਕਾਲ ਕੀਤੀ ਹੈ। ਬਟ ਮੈਨੂੰ ਡਾਊਟ ਹੈ ਹਲੇ ਵੀ ਵੀ ਉਹ, ਕਿਉਂਕਿ ਨਰਿੰਦਰ ਦੇ ਜਿੰਨੇ ਵੀ ਫਰੈਂਡਸ ਸੀ, ਮੈਂ ਸਭ ਨੂੰ ਜਾਣਦੀ ਸੀ, ਇਹਨਾਂ ਨੇ ਕਦੇ ਮੇਰੇ ਨਾਲ ਜ਼ਿਕਰ ਨਹੀਂ ਕੀਤਾ ਕਿ ਜੋ ਹੈਪੀ ਲੁੱਥਲ ਹੈ, ਸ਼ਾਇਦ ਇਹ ਲੈ ਕੇ ਗਿਆ ਹੈ ਗਗਨਦੀਪ ਕੋਲੇ।
ਕੀ ਡਾਊਟ ਹੈ ਤੁਹਾਨੂੰ?
ਉਹ ਲੈ ਕੇ ਗਿਆ। ਇਹ ਵੀ ਕਾਮਨ ਫਰੈਂਡ ਬਣ ਗਿਆ ਦੋਨਾਂ ਦਾ, ਕਿਉਂਕਿ ਹੈਪੀ ਲੁੱਥਲ ਤੇ ਗਗਨਦੀਪ ਦੋਨੋਂ ਕਲਾਸਮੇਟ ਸੀਗੇ, ਇੱਕੋ ਹੀ ਸਕੂਲ ਚੋਂ ਪੜ੍ਹੇ ਆ।
ਉਹ ਹੁਣ ਜਿਵੇਂ ਜਿਵੇਂ ਅਸੀਂ ਪਤਾ ਕਰ ਰਹੇ ਹਾਂ, ਉਹਦੇ ਮੁਤਾਬਕ ਗੱਲ ਕਰ ਰਹੀ ਹੈ ਬੇਟੀ।
ਆ ਚੀਜ਼ ਮੇਰੇ ਹਸਬੈਂਡ ਨਾਲ ਕਿਵੇਂ ਨੋਨ ਹੈ, ਆ ਹਲੇ ਵੀ ਕੁਐਸਚਨ ਮਾਰਕ ਹੈ ਕਿ ਫੋਨ ਉਹਨਾਂ ਨੇ ਕਰਕੇ ਬੁਲਾਇਆ।
ਇਹ ਤੁਹਾਨੂੰ ਕਨਫਰਮ ਹੋ ਗਿਆ ਕਿ ਦੋਨੋਂ ਆਪਸ ਦੇ ਵਿੱਚ?
ਹਾਂਜੀ, ਇਹ ਦੋਨੋਂ ਕਲਾਸਮੇਟ ਇੱਕੋ ਸਕੂਲ 'ਚ ਹੀ ਪੜ੍ਹੇ ਆ। ਇਹ ਅਸੀਂ ਗੁਆਂਢੀਆਂ ਤੋਂ ਪੁੱਛ ਲਿਆ ਉਹਨਾਂ ਦੇ, ਤਾਂ ਉੱਥੋਂ ਉਹਨਾਂ ਦਾ ਲਿੰਕ ਮਿਲ ਗਿਆ।
ਠੀਕ ਹੈ।
ਹੁਣ ਉਹ ਥਰਡ ਪਰਸਨ ਕੀ ਹੈਪੀ ਲੁੱਥਲ ਵੀ ਨਾਲ ਗਿਆ ਸੀ ਫਿਰੋਜ਼ਪੁਰ, ਆ ਵੀ ਡਾਊਟ ਹੈ ਸਾਨੂੰ, ਕਿਉਂਕਿ ਕਿਤੇ ਕਿਤੇ ਜ਼ਿਕਰ ਹੋ ਰਿਹਾ ਹੈ। ਉਹ ਖੁਦ ਕਹਿ ਰਿਹਾ ਮੈਂ ਵੀ ਫਿਰੋਜ਼ਪੁਰ ਗਿਆ ਸੀ, ਫਿਰ ਉਹ ਕਹਿੰਦਾ ਨਹੀਂ ਗਿਆ ਸੀ। ਮਤਲਬ ਇਹ ਸਟੋਰੀ ਹਾਲੇ ਕੰਪਲੀਟ ਨਹੀਂ ਹੈ, ਕੀ ਸੱਚ ਹੈ ਕੀ ਨਹੀਂ ਆ ਵੀ ਨਹੀਂ ਪਤਾ। ਬਟ ਇੰਨਾ ਕਲੀਅਰ ਹੈ ਕਿ ਫਿਰੋਜ਼ਪੁਰ ਤਾਂ ਇਹ ਮਤਲਬ ਜੋ ਇਹ ਖੁਦ ਕਹਿ ਰਹੇ ਗਗਨ ਦੀ ਵੀਡੀਓ ਦੇ ਦੌਰਾਨ ਕਿ ਅਸੀਂ ਆ ਰਹੇ ਸੀ, ਪੈਸੇ ਦਾ ਕੁਝ ਲੈਣ ਦੇਣ ਸੀ, ਅਸੀਂ ਉਹ ਕਰਕੇ ਆ ਰਹੇ ਸੀ, ਸਾਨੂੰ CIA ਸਟਾਫ ਨੇ ਚੱਕ ਲਿਆ। ਚੱਕ ਲਿਆ, ਮੈਂ ਕਹਿੰਦੀ ਤੁਸੀਂ ਚੱਕ ਲਓ, ਚਲੋ ਸੰਦੇਹ ਹੋ ਗਿਆ ਤੁਹਾਨੂੰ, ਡਾਊਟ ਹੋ ਗਿਆ, ਤੁਸੀਂ ਟੌਰਚਰ ਕਰ ਰਹੇ ਹੋ, ਪੁੱਛਗਿੱਛ ਕਰੋ, ਸਾਨੂੰ ਇਨਫੋਰਮ ਕਰੋ ਜੇ ਕੁਝ ਮਿਲ ਰਿਹਾ ਹੈ, ਕੋਈ ਗਲਤੀ ਹੈ, ਸਜ਼ਾ ਦਿਓ, ਤੁਸੀਂ ਪਰਚਾ ਕੱਟੋ, ਜੇਲ੍ਹ 'ਚ ਪਾਓ, ਪਨਿਸ਼ ਕਰੋ। ਸੁਪਰੀਮ ਕੋਰਟ ਹੈ, ਹਾਈ ਕੋਰਟ ਹੈ, ਅਸੀਂ ਆਪਣੇ ਆਪ ਦੇਖਾਂਗੇ ਅਸੀਂ ਕਿਵੇਂ ਡੀਲ ਕਰਨਾ, ਉਹ ਸਾਡੀ ਕਾਲ ਹੈ ਵੀ ਅਸੀਂ ਕਿਵੇਂ ਹੈਂਡਲ ਕਰਨਾ ਕੇਸ ਨੂੰ। ਤੁਸੀਂ ਟੌਰਚਰ ਕਰ ਰਹੇ ਹੋ ਉਹਨਾਂ ਨੂੰ, ਇਸ ਕਦਰ ਟੌਰਚਰ ਕਰ ਰਹੇ ਹੋ। ਪੋਸਟਮਾਰਟਮ ਦੀ ਰਿਪੋਰਟ ਦੱਸ ਰਹੀ ਹੈ 16 ਮੇਜਰ ਇੰਜਰੀਜ਼, ਸਿਰ ਤੋਂ ਲੈ ਕੇ ਪੈਰ ਤੱਕ, ਅੱਖਾਂ ਦੇ ਵਿੱਚ ਵੀ ਮਤਲਬ ਇੰਨਾ ਉਹ ਦਿੱਤਾ ਹੋਇਆ ਵਾ ਟੌਰਚਰ ਅੱਖਾਂ ਦੇ ਵਿੱਚ।
ਇਹ ਤੁਸੀਂ ਦਸਤਾਰ ਕਿਉਂ ਲੈ ਕੇ ਆਏ ਨਾਲ?
ਦਸਤਾਰ ਦਾ ਵੀ ਉਸ ਚੀਜ਼ 'ਚ ਯੂਜ਼ ਹੋਇਆ, ਕਿਉਂਕਿ ਉਹਨਾਂ ਦੇ ਗਲੇ ਦੇ ਉੱਪਰ ਇੰਨਾ ਵੱਡਾ ਮਾਰਕ ਹੈ। ਮੈਂ ਤੁਹਾਨੂੰ ਫੋਟੋ ਸ਼ੇਅਰ ਕਰ ਦਿੰਦੀ ਹਾਂ, ਤੁਸੀਂ ਦੇਖੋ ਐਡਾ ਵੱਡਾ ਮਾਰਕ ਹੈ। ਤਾਂ ਪੱਗ ਦੀ ਹਾਲਤ ਜਦੋਂ ਸਵੇਰ ਪੂਣੀ ਕਰਾਈ ਸੀ ਇਦਾਂ ਨਹੀਂ ਸੀ, ਸਾਰੇ ਕਾਰਨਰਸ ਐਂ ਫਟੇ ਹੋਏ ਨੇ। ਮਤਲਬ ਇੱਕ ਸਰਦਾਰ ਬੰਦੇ ਦੀ ਤੁਸੀਂ ਪੱਗ ਨੂੰ ਵੀ ਨਹੀਂ ਬਖਸ਼ਿਆ।
ਇਹ ਉਸ ਖਿੱਚ ਧੂਚ ਹੋਇਆ ਤੁਸੀਂ ਤੁਹਾਡਾ ਨਾਲ।
ਹਾਂਜੀ, ਇਹ ਨਾ ਜਿਵੇਂ ਪੱਗ ਦੀ ਕਾਰ ਦੇ ਵਿੱਚ ਐਂ ਸੁੱਟੀ ਵੀ ਸੀ ਪੱਗ ਵੀ। ਤੁਸੀਂ ਵੀ ਸਰਦਾਰ ਹੋ, ਮੇਰੇ ਆਡੀਅੰਸ ਵੀ ਮੰਨਣਗੇ ਇਸ ਚੀਜ਼ ਨੂੰ, ਪੱਗ ਦੀ ਪੂਣੀ ਕਦੇ ਨਹੀਂ ਹਿਲਦੀ ਬੰਦੇ ਦੀ, ਚਾਹੇ ਖੁਦ ਉਤਾਰਦੇ, ਚਾਹੇ ਐਕਸੀਡੈਂਟ 'ਚ ਵੀ ਵੱਜਦਾ ਕਿੱਥੇ, ਜਿੰਨਾ ਮਰਜ਼ੀ ਉਹ ਹੋਇਆ ਹੋਵੇ, ਐਂ ਪੱਗ ਦੀ ਹਾਲਤ ਐਂ ਨਹੀਂ ਹੁੰਦੀ।
ਇਹ ਦਸਤਾਰ ਖੁੱਲੀ ਹੋਈ ਸੀ ਉਸ ਵੇਲੇ,
ਖੁੱਲੀ ਵੀ ਸੀ, ਐਂ ਸੀ ਜੀ, ਉਵੇਂ ਲੈ ਕੇ ਆਏ, ਖਿੱਚੀ ਵੀ ਹੈ।
ਜਿਵੇਂ ਸੀ ਉਵੇਂ ਹੀ ਲੈ ਕੇ ਆਏ ਹੋ?
ਆਹ ਦੇਖ ਲਓ, ਦੇਖੋ ਤੁਸੀਂ ਇਹਦੇ ਹਾਲਤ ਦੇਖੋ, ਖਿੱਚੀ ਵੀ ਹੈ ਸਾਰੀ ਪੱਗ। ਸਵੇਰ ਜਦੋਂ ਮੈਂ ਪੂਣੀ ਕਰਾਈ ਸੀ ਜਮਾਂ ਫਰੈਸ਼ ਪੱਗ ਸੀ ਇਹ, ਜਮਾਂ ਇੰਨੀ ਸੋਹਣੀ ਪੱਗ ਬੰਨ੍ਹਦੇ ਸੀ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਹਰ ਚੀਜ਼ ਮਤਲਬ
ਮਾਤਾ ਜੀ, ਉਸ ਦਿਨ ਤੁਹਾਡੇ ਨਾਲ ਕੋਈ ਗੱਲ ਹੋਈ ਹੈ ਕੋਈ ਤੁਹਾਡੇ ਨਾਲ ਉਸ ਦਿਨ ਜਾਂ ਉਸ ਤੋਂ ਇੱਕ ਦੋ ਦਿਨ ਪਹਿਲਾਂ ਕੋਈ ਇਸ ਤਰ੍ਹਾਂ ਦਾ ਜ਼ਿਕਰ?
ਜਿਵੇਂ ਘਰੇ ਨਾਰਮਲੀ ਗੱਲਬਾਤ ਹੁੰਦੀ ਹੈ, ਉਸ ਤਰ੍ਹਾਂ ਹੀ ਸੀ ਜੀ, ਪਰ ਰੂਟੀਨ 'ਚ ਜਿਵੇਂ ਬੇਟੀ ਦੱਸ ਰਹੀ ਹੈ ਵੀ ਅਸੀਂ ਸ਼ਾਮ ਦੀ ਚਾਹ ਇਕੱਠੇ ਪੀਂਦੇ ਸੀ ਜਦੋਂ ਆਉਂਦੇ ਸੀ।
ਛਾਲੇ ਨੇ ਪੈਰਾਂ।
ਹਾਂ,
ਆਹ ਦੇਖੋ ਜੀ, ਇਹ ਤਾਂ ਅਸੀਂ ਜਦੋਂ ਅਸੀਂ ਉਸ ਟਾਈਮ ਤਾਂ ਅਸੀਂ ਦੇਖਿਆ ਨਹੀਂ, ਪੋਸਟਮਾਰਟਮ ਲਈ ਜਦੋਂ ਲੈ ਕੇ ਜਾ ਰਹੇ ਸੀ, ਜਦੋਂ ਸ਼ਿਫਟ ਕੀਤਾ, ਤਾਂ ਆਹ ਦੇਖੋ ਪੈਰਾਂ ਤੇ ਇੰਨੇ ਜ਼ਿਆਦਾ ਨਿਸ਼ਾਨ।
ਮਤਲਬ ਕਿ ਬਰੂਟਲੀ ਟੌਰਚਰ ਕੀਤਾ ਗਿਆ, ਬਰੂਟਲੀ। ਐਕਸੀਡੈਂਟ 'ਚ ਦੇਖੋ, ਆਕਾਰ ਦਾ ਸ਼ੀਸ਼ਾ ਇੰਨਾ ਕੁ ਮੋਰਾ ਕੱਢਿਆ। ਆਹ ਦੇਖੋ ਜੀ, ਕੀ ਮੇਰੇ ਵਿਊਅਰਸ ਕਹਿਣਗੇ ਕਿ ਐਡਾ ਮੇਜਰ ਐਕਸੀਡੈਂਟ ਹੈ ਕਿ ਡੈਥ ਹੋ ਜੇ? ਮੈਂ ਕਹਿੰਦੀ ਕੋਈ 10 ਸਾਲ ਦਾ ਬੱਚਾ ਵੀ ਨਹੀਂ ਕਹਿ ਸਕਦਾ। ਐਡਾ ਕੁ ਮੋਰਾ ਹੈ, ਜਸਟ ਐਡਾ ਕੁ ਮੋਰਾ। ਇਨ
ਨਹੀਂ, ਪਰ ਇੱਕ ਗੱਲ ਤਾਂ ਕਲੀਅਰ ਹੋ ਗਈ ਨਾ ਕਿ FIR ਹੋ ਗਈ।
FIR ਹੋ ਗਈ,
FIR ਦੇ ਵਿੱਚ ਉਹ ਜਿਹੜੇ ਪੁਲਿਸ ਦੇ ਮੁਲਾਜ਼ਮ ਹੈ, ਉਹਨਾਂ ਨੇ ਉਹਨਾਂ ਨੂੰ ਕਰ ਲਿਆ, ਨੋਮੀਨੇਟ ਕਰ ਲਿਆ।
ਉਹਨਾਂ ਨੇ ਨਾਮ ਦਰਜ ਕਰਾਏ।
ਅੱਛਾ, ਉਹ ਇਹ ਗੱਲ ਤਾਂ ਕਲੀਅਰ ਹੋ ਗਈ ਕਿ ਐਕਸੀਡੈਂਟ ਤਾਂ ਨਹੀਂ ਸੀ। ਇਸ ਗੱਲ ਨੂੰ ਤਾਂ ਆਪਾਂ ਛੱਡ ਲਈਏ। ਇਹ ਤਾਂ ਕਲੀਅਰ ਹੋ ਗਿਆ ਕਿ ਹੋਇਆ ਜੋ ਹੈ ਉਹ ਪੁਲਿਸ ਦੀ ਕਸਟਡੀ 'ਚ ਹੋਇਆ। ਹੁਣ ਪੁਲਿਸ ਨੇ ਉਸ ਤੋਂ ਅੱਗੇ ਤੁਹਾਡੇ ਨਾਲ ਕੀ ਰਾਬਤਾ ਕੀਤਾ?
ਉਸ ਤੋਂ ਬਾਅਦ ਉਹ ਤਾਂ ਇਹ ਕਹਿ ਰਹੇ ਕਿ ਅਸੀਂ ਨਹੀਂ ਮਤਲਬ ਨਹੀਂ, ਉਹ ਕਹਿ ਰਹੇ ਕਿ ਅਸੀਂ ਰਿਪੋਰਟ ਦਾ ਵੇਟ ਕਰ ਰਹੇ ਹਾਂ। ਪਹਿਲੀ ਚੀਜ਼ ਉਹ ਇਹ ਕਹਿ ਰਹੇ ਆ। ਅਸੀਂ ਮੰਗ ਕਰ ਰਹੇ ਹਾਂ, ਕਹਿੰਦੇ ਕਿ ਤੁਸੀਂ ਕੀ ਚਾਹੁੰਦੇ ਹੋ? ਅਸੀਂ ਕਹਿੰਦੇ ਕਿ ਅਰੈਸਟ ਕਰੋ।
ਕਿਹੜੀ ਰਿਪੋਰਟ ਦੀ ਜਿਹੜੀ ਮੁਕੰਮਲ ਹੋਣੀ ਹੈ?
ਹਲੇ ਕੁਝ ਹਲੇ ਜਿਹੜੀ ਵਿਸਰਾ ਰਿਪੋਰਟ ਹੁੰਦੀ ਹੈ ਜੀ, ਵਿਸਰਾ ਰਿਪੋਰਟ ਆਉਣ 'ਚ ਟਾਈਮ ਲੱਗਦਾ ਤੁਹਾਨੂੰ ਵੀ, ਐਂਡ ਉਹਦੇ 'ਚ ਕਾਜ਼ ਆਫ ਡੈਥ ਵੀ ਹਲੇ ਆਉਣਾ ਬਾਕੀ ਹੈ। ਬਟ ਇੰਜਰੀਜ਼ ਨੂੰ ਤਾਂ ਡਿਨਾਈ ਨਹੀਂ ਕਰ ਰਹੇ, ਇੰਜਰੀਜ਼ ਤਾਂ ਮਾਰਕਡ ਹੈ। ਪੋਸਟਮਾਰਟਮ ਰਿਪੋਰਟ ਤੁਹਾਨੂੰ ਅਸੀਂ ਸ਼ੇਅਰ ਕਰ ਦਿੰਦੇ ਹਾਂ। ਬਾਡੀ ਡਾਇਗਰਾਮੈਟਿਕਲੀ ਵਿਊ ਹੈ, ਸਿਰ ਤੋਂ ਲੈ ਕੇ ਪੈਰ ਤੱਕ, ਇਵਨ ਉਹਨਾਂ ਦੇ ਪ੍ਰਾਈਵੇਟ ਪਾਰਟਸ ਦੇ ਵਿੱਚ ਵੀ ਟੌਰਚਰ ਹੈ। ਉਥੇ ਮਤਲਬ ਕਲੀਅਰਲੀ ਲਿਖਿਆ ਹੈ ਕਿ ਜੋ ਅਸੀਂ ਜਿੰਨਾ ਕੁ ਮੈਂ ਸਟੱਡੀ ਕੀਤਾ, ਜਿੰਨਾ ਕੁ ਲੋਕਾਂ ਨੂੰ ਮੈਂ ਪੁੱਛਿਆ, ਉਹ ਕਹਿੰਦੇ ਕਿ ਬਰੂਟਲੀ ਟੌਰਚਰ ਕੀਤਾ ਗਿਆ, ਬਰੂਟਲੀ ਟੌਰਚਰ, ਇੰਨਾ ਜ਼ਿਆਦਾ ਮਾਰਿਆ ਪਿੱਟਿਆ ਗਿਆ ਕਿ ਡੈਥ ਹੋ ਗਈ ਉਹਨਾਂ ਦੀ, ਕਿ ਉਹਨਾਂ ਦੇ ਕੰਜੈਸ਼ਨ ਹੋ ਗਈ ਬਾਡੀ 'ਚ, ਸਕਲ ਕੰਜੈਸਟ ਹੋ ਗਈ, ਬਾਡੀ ਲੰਗਸ ਕੰਜੈਸ਼ਨ ਹੋ ਗਈ, ਮਤਲਬ ਕੰਜੈਸ਼ਨ ਮਤਲਬ ਸਿੰਗੁੜ ਗਏ ਸਾਰੇ ਆਰਗਨਸ ਉਹਨਾਂ ਦੇ।
FIR ਦੇ ਵਿੱਚ ਜਿਨ੍ਹਾਂ ਨੂੰ ਨੋਮੀਨੇਟ ਕੀਤਾ ਗਿਆ, ਉਹ ਉਹੀ ਲੋਕ ਨੇ ਜਾਂ ਤੁਹਾਨੂੰ ਲੱਗਦਾ ਕਿ ਹੋਰ ਵੀ ਨਾਲ ਉਹਨਾਂ ਦੇ ਹੋਰ?
ਨਹੀਂ, ਹੋਰ ਵੀ ਹੈ ਜੀ, ਹੋਰ ਵੀ ਹੈ। ਡਾਊਟ ਤਾਂ ਹੁਣ ਸਾਨੂੰ, ਕਿਉਂਕਿ ਗਗਨ ਨੇ ਕਿਹਾ 7 ਤੋਂ 8 ਜਾਣੇ ਸੀ। ਉਹ ਕਹਿੰਦਾ ਕਿ ਮੈਨੂੰ ਡਾਊਟ ਹੈ ਕਿ ਦੇਖੋ ਜੀ, ਮੈਂ ਆਮ ਇਨਸਾਨ ਹਾਂ, ਮੈਨੂੰ ਲਾਅ ਨਹੀਂ ਪਤਾ, ਬਟ ਮੈਂ ਜਨਰਲੀ ਗੱਲ ਕਰਦੀ ਹਾਂ ਕਿ ਅਗਰ ਇੰਨਾ ਟੌਰਚਰ ਹੋ ਰਿਹਾ ਕਿਸੇ ਇਨਸਾਨ ਤੇ, ਜੋ ਜੂਨੀਅਰ ਸਟਾਫ ਤੁਹਾਡੇ, ਜੋ ਤੁਸੀਂ ਕਹਿੰਦੇ ਹੋ CIA ਸਟਾਫ ਜਿਹੜੇ ਹੈਗੇ ਆ, ਉਹ ਕਰ ਰਿਹਾ, ਕਿ ਤੁਹਾਡਾ ਇੰਚਾਰਜ ਨੂੰ ਪਤਾ ਨਹੀਂ ਹੋਊਗਾ ਟੌਰਚਰ ਹੋ ਰਿਹਾ? ਕਿ ਐਸਪੀ ਨੂੰ ਨਹੀਂ ਪਤਾ ਹੋਊਗਾ? ਕਿ ਐਸਐਸਪੀ ਨੂੰ ਨਹੀਂ ਪਤਾ ਹੋਊਗਾ? ਕਿਸ ਕਿਸ ਬੰਦੇ ਦੇ ਇੰਸਟਰਕਸ਼ਨਸ ਤੋਂ ਹੋ ਰਿਹਾ ਸੀ ਟੌਰਚਰ? ਕੀ ਮਨਾਉਣਾ ਚਾਹੁੰਦੇ ਸੀ ਉਹ? ਜੋ ਹੈੱਡ ਹੈ ਮਿਸਟਰ ਕਰਨਦੀਪ ਸਿੰਘ, ਉਹ ਕਹਿ ਰਹੇ ਕਿ "I was not available." ਉਹਨਾਂ ਨੇ ਇਹ ਦਿੱਤਾ। How you are not available? ਇਹਨਾਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ, ਇਹਨਾਂ ਨੂੰ ਵੀ ਲੋਕੇਸ਼ਨ ਟਰੇਸ ਹੋਣਾ ਚਾਹੀਦਾ ਇਹਨਾਂ ਦਾ ਵੀ। ਐਂ ਕਿਵੇਂ ਹੋ ਸਕਦਾ ਹੈ ਕਿ ਜੂਨੀਅਰ ਸਟਾਫ ਆਪਣੀ ਮਰਜ਼ੀ ਨਾਲ ਹੀ ਮਾਰੀ ਜਾਂਦਾ? ਇੰਨੀ ਜ਼ਰੂਰਤ ਇਹਨਾਂ ਦੀ? ਤੁਸੀਂ ਪੱਗ ਨਾਲ ਟੌਰਚਰ ਕਰੀ ਜਾਂਦੇ ਹੋ, ਬੰਦੇ ਨੂੰ ਮਾਰੀ ਜਾਂਦੇ ਹੋ, ਕੁੱਟੀ ਜਾਂਦੇ ਹੋ, ਸਾਰੀ ਬਾਡੀ ਸਿਰ ਤੋਂ ਲੈ ਕੇ ਪੈਰ ਤੱਕ। ਐਡਾ ਕਿਹੜਾ ਕ੍ਰਿਮੀਨਲ ਸੀ? ਐਡਾ ਕੀ ਪਾਪ ਕਰਤਾ ਸੀ ਉਹਨਾਂ ਨੇ?
ਪਾਸਟ 'ਚ ਕਿਸੇ ਨਾਲ ਵੈਸੇ ਕੋਈ ਪਰਸਨਲੀ ਕਿਸੇ ਨਾਲ?
ਨਾ ਜੀ ਨਾ, ਕੁਝ ਵੀ ਨਹੀਂ ਸੀ। ਅਸੀਂ ਖੁਦ ਜੌਬ ਕੀਤੀ ਹੈ ਇਕੱਠੇ। ਇੱਦਾਂ ਦਾ ਉਹ ਮੇਰੇ ਨਾਲ ਮੇਜਰ ਟੂ ਮਾਈਨਰ ਚੀਜ਼, ਹਰ ਚੀਜ਼ ਸ਼ੇਅਰ ਕਰਦੇ ਸੀ।
ਬਹੁਤ ਪੋਲਾਈਟ।
ਹਰ ਚੀਜ਼ ਪੋਲਾਈਟਲੀ ਗੱਲ ਕਰਨਾ, ਜੇ ਕੋਈ ਲੜ ਵੀ ਰਿਹਾ ਤਾਂ ਉਹਨੂੰ ਮਨਾਉਣਾ, ਸਮਝਾਉਣਾ, ਉਸ ਟਾਈਮ ਤੇ ਸ਼ਾਂਤ ਹੋ ਜਾਣਾ, ਇੱਦਾਂ ਦੇ ਇਨਸਾਨ ਸੀ ਉਹ। ਵਰਕਸ਼ਾਪਸ ਲਗਾਉਂਦੇ ਰਹੇ ਆ ਬਰਨਾਲੇ, ਉਹ ਗਰੁੱਪ ਡਿਸਕਸ਼ਨਸ ਕਰਾਉਂਦੇ ਰਹੇ ਆ। ਇੰਨੀ ਵਧੀਆ ਇੰਗਲਿਸ਼ ਸੀ ਉਹਨਾਂ ਦੀ।
ਬਾਹਰਲੇ ਟੀਚਰਸ ਜਿਵੇਂ ਆਪ ਜਿਹੜੇ ਕਹਿੰਦੇ PR ਦੇ ਲਈ ਬੈਂਡਸ ਨਹੀਂ ਆਉਂਦੇ, ਆਨਲਾਈਨ ਕਲਾਸਿਸ ਦਿੰਦੇ ਸੀ ਉਹਨਾਂ ਨੂੰ। ਅਮਰੀਕਾ ਦੇ ਬੱਚੇ, ਕੈਨੇਡਾ ਦੇ, ਆਸਟ੍ਰੇਲੀਆ ਦੇ ਬਹੁਤ ਬੱਚੇ ਪੜ੍ਹੇ ਆ ਜੀ।
ਅੱਛਾ, ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਇਸ ਪ੍ਰੋਟੈਸਟ ਦੇ ਵਿੱਚ ਤੁਹਾਡੀ ਡਿਮਾਂਡ ਕੀ ਹੈ ਬੇਸਿਕਲੀ? ਹੁਣ ਇਸ ਤੋਂ ਅੱਗੇ ਡਿਮਾਂਡਸ ਕੀ ਨੇ ਤੁਹਾਡੀ?
I want,
FIR ਹੋ ਗਈ ਹੈ, ਨੋਮੀਨੇਟ ਹੋ ਗਏ ਨੇ ਬੰਦੇ, ਹੁਣ ਇਸ ਤੋਂ ਅਗਲੀ ਡਿਮਾਂਡ?
ਇਹ ਤਾਂ ਵੈਸੇ FIR ਵੀ ਉਹਨਾਂ ਨੇ ਆਪ ਹੀ ਕੀਤੀ ਹੈ, ਇਸ ਚੀਜ਼ ਦੀ ਵੀ ਮੈਨੂੰ ਸ਼ੋਰਿਟੀ ਨਹੀਂ ਹੈ। FIR ਦੇ ਵਿੱਚ ਇਹਨਾਂ ਨੇ ਜੋ ਸੈਕਸ਼ਨ ਲਗਾਇਆ, that is 105 105 ਐਂਡ ਨਹੀਂ ਜੀ ਨਹੀਂ, ਇਹ ਤਾਂ ਬਿਲਕੁਲ ਹੀ ਮਰਡਰ ਹੈ।
ਤੁਸੀਂ ਸੈਟੀਸਫਾਈ ਨਹੀਂ ਹੋ ਇਸ FIR?
ਅਟੈਂਪਟ ਟੂ ਮਰਡਰ ਕੀ, it is murder. ਇਹ ਤਾਂ ਇਹਨਾਂ ਨੇ ਬਿਲਕੁਲ ਹੀ ਮਾਈਨਰ ਜੀ ਐਵੇਂ ਹੀ ਲਾਤੀ ਜਿਹੜੀ ਧਾਰਾ ਲਾਈ ਹੈ ਇਹਨਾਂ ਨੇ। ਮੈਂ ਚਾਹੁੰਦੀ ਹਾਂ ਬਕਾਇਦਾ 302 ਲੱਗੇ, 120 ਬੀ ਲੱਗੇ, ਕਿਡਨੈਪਿੰਗ ਲੱਗੇ ਜੀ। ਕਿਡਨੈਪ ਕੀਤਾ ਗਿਆ, ਤੁਹਾਡੇ ਕੋਲ ਅਰੈਸਟ ਵਾਰੰਟ ਸੀ ਉਹਨਾਂ ਨੂੰ ਚੱਕਣ ਦਾ? ਨਹੀਂ ਸੀ। ਤੁਸੀਂ ਸਾਨੂੰ ਇਨਫੋਰਮ ਕੀਤਾ? ਨਹੀਂ ਕੀਤਾ। ਕਿਹੜਾ ਲਾਅ? ਤੁਹਾਨੂੰ ਤਾਂ ਲਾਅ ਦੀ ਸਪੈਲਿੰਗ ਨਹੀਂ ਆਉਂਦੀ, ਤੁਸੀਂ ਲਾਅ ਲਾਅ ਕਰਦੇ ਹੋ। ਅਸੀਂ ਆਮ ਇਨਸਾਨ ਹਾਂ, ਬਟ ਸਾਨੂੰ ਪਤਾ ਸਿਸਟਮ ਕੀ ਹੁੰਦਾ। ਤੁਸੀਂ ਲਾਅ 'ਚ ਰਹਿ ਕੇ ਤੁਸੀਂ ਲਾਅ ਨੂੰ ਫੋਲੋ ਨਹੀਂ ਕਰਦੇ, ਤੁਸੀਂ ਸਾਨੂੰ ਯੂਥ ਨੂੰ ਕੀ ਬੋਲੋਗੇ? ਤੁਸੀਂ ਸਾਨੂੰ ਕੀ ਸਿਖਾਓਗੇ? ਇਹ ਚੀਜ਼ ਬਹੁਤ ਗਲਤ ਹੈ। ਬਸ ਮੈਂ ਤੁਹਾਨੂੰ ਸਭ ਨੂੰ ਇਹੀ ਬੇਨਤੀ ਕਰਦੀ ਹਾਂ ਵੀ ਇਹ ਮੈਨੂੰ ਦਬਾਉਣਾ ਚਾਹੁੰਦੇ ਆ, ਬਟ ਮੈਂ ਨਹੀਂ ਦਬੂੰਗੀ, ਮੈਂ ਨਹੀਂ ਰੁਕੂੰਗੀ। ਇਹ ਕਹਿੰਦੇ ਜੀ ਤੁਸੀਂ ਮਿੱਟੀ ਰੋਲੀ ਜਾਂਦੇ ਹੋ ਮੁੰਡੇ ਦੀ ਬੇਹੱਦ। ਹਾਂਜੀ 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 ਹਾਂਜੀ, ਕਰਦੇ ਆ ਜੀ, ਚੁੱਪ ਕਰਾਉਂਦੇ ਆ, ਅਸੀਂ ਕਾਰਵਾਈ ਕਰ ਰਹੇ ਹਾਂ, ਅਸੀਂ ਕਾਰਵਾਈ ਕਰ ਰਹੇ ਹਾਂ। ਬਟ ਜਦੋਂ ਮੈਂ ਪੁੱਛਦੀ ਹਾਂ ਕਿ ਕਾਰਵਾਈ ਕੀ ਕਰ ਰਹੇ ਹੋ, ਕੀ ਹੈ ਤੁਹਾਡੇ ਕੋਲੇ, what is output? Nothing. ਇੱਕ ਵੀ ਬੰਦਾ ਨਹੀਂ ਅਰੈਸਟ ਹੋਇਆ, ਨਾ ਹੀ ਪੁਲਿਸ ਵਾਲਾ, ਨਾ ਹੀ ਆਮ ਇਨਸਾਨ।
ਕਿਉਂ ਆਪਾਂ ਪ੍ਰੋਟੈਸਟ ਕਰ ਰਹੇ ਹਾਂ, ਸਾਨੂੰ ਇਸੇ ਦਾ।
ਅਸੀਂ ਪ੍ਰੋਟੈਸਟ ਹੀ ਇਹ ਕਰ ਰਹੇ ਹਾਂ ਕਿ ਸਾਨੂੰ ਜਵਾਬ ਚਾਹੀਦਾ, ਅਰੈਸਟ ਕਿਉਂ? 5 ਤਰੀਕ ਨੂੰ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੀ ਹਾਂ, ਆਏ ਦੁਨੀਆ ਜਿਹੜੇ ਵੀ ਲੋਕ ਮੈਨੂੰ ਦੇਖ ਰਹੇ, ਮੈਂ ਸਭ ਨੂੰ ਮਤਲਬ ਅਪੀਲ ਕਰਦੀ ਹਾਂ, ਪਲੀਜ਼ ਤੁਸੀਂ ਮੇਰੇ ਨਾਲ ਜੁੜੋ, ਜਸਟਿਸ ਲਈ ਆਵਾਜ਼ ਉਠਾਓ। ਇਹ ਬਹੁਤ ਗਲਤ ਕਰ ਰਹੇ ਹੈ, ਇਹ ਬਹੁਤ ਮਾੜੀ ਗੱਲ ਹੈ। ਜੇ ਅੱਜ ਆਪਾਂ ਚੁੱਪ ਰਹਿ ਗਏ ਨਾ, ਇਹ ਆਪਣੇ ਐਂਡ ਤੋਂ ਕ੍ਰਾਈਮ ਹੋ ਜਾਊਗਾ। ਜੇ ਅੱਜ ਆਪਾਂ ਚੁੱਪ ਹੋ ਗਏ ਤਾਂ ਅੱਗੇ ਪਤਾ ਨਹੀਂ ਕਿੰਨੇ ਹੋਰ ਨਰਿੰਦਰਦੀਪ ਮਰਨਗੇ ਤੇ ਕਿੰਨੀ ਨੈਂਸੀ ਹੋਰ ਵਿਧਵਾ ਹੋਣਗੀਆਂ ਤੇ ਮੇਰਾ ਬੱਚਾ ਕਨਵ, ਕਿੰਨੇ ਬੱਚਿਆਂ ਦੇ ਸਿਰ ਤੋਂ ਹੋਰ ਪਿਓ ਦਾ ਸਾਇਆ ਜਾਊਗਾ ਤੇ ਕਿੰਨੀ ਮਾਵਾਂ ਆਪਣੀਆਂ ਬੱਚਿਆਂ ਨੂੰ ਖੋ ਦੇਣਗੀਆਂ। ਤਾਂ please, I request you all, ਜਿੰਨੇ ਵੀ ਲੋਕ ਮੈਨੂੰ ਸੁਣ ਰਹੇ ਆ ਪੰਜਾਬ 'ਚ, please join us on 5th June, SSP office Bathinda. ਅਸੀਂ ਬਾਹਰ ਇਕੱਠ ਕਰ ਰਹੇ ਹਾਂ, ਸਾਡੇ ਨਾਲ ਸਾਰੇ ਲੋਕ ਜੁੜ ਰਹੇ ਆ, ਪਲੀਜ਼ ਤੁਸੀਂ ਵੀ ਜੁੜੋ। ਆਪਾਂ ਨੂੰ ਜਸਟਿਸ ਲਈ ਮੰਗ ਕਰਨੀ ਪੈਣੀ ਹੈ, ਆਪਾਂ ਨੂੰ ਜਵਾਬ ਮੰਗਣਾ ਪੈਣਾ ਹੈ। ਇਹ ਆਏਂ ਨਹੀਂ ਜਾਗਣਗੇ, ਇਹਨਾਂ ਨੂੰ ਜਗਾਉਣਾ ਪੈਣਾ। Thank you.
ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਜੋ ਇਹ ਘਟਨਾ ਵਾਪਰੀ ਉਸ ਦੇ ਵਿੱਚ ਕਈ ਪੱਖ ਨੇ ਔਰ ਸਿੱਧਾ ਸਿੱਧਾ ਪੱਖ ਇਹ ਹੈ ਕਿ ਇੱਕ ਪਰਿਵਾਰ ਦਾ ਪੁੱਤਰ ਗਿਆ, ਇੱਕ ਪਤਨੀ ਦਾ ਸੁਹਾਗ ਗਿਆ ਔਰ ਬੱਚੇ ਦਾ ਪਿਤਾ ਗਿਆ। ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਇਸ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੇ ਲੋਕ ਇਨਵੋਲਵ ਨੇ ਉਹਨਾਂ ਨੂੰ ਸਜ਼ਾ ਜ਼ਰੂਰ ਹੋਣੀ ਚਾਹੀਦੀ ਹੈ। ਫਿਲਹਾਲ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ, ਕਿਸ ਤਰ੍ਹਾਂ ਦਾ ਇਨਸਾਫ ਮਿਲਦਾ, ਕਦੋਂ ਮਿਲਦਾ, ਇਹ ਦੇਖਣਾ ਬਹੁਤ ਲਾਜ਼ਮੀ ਰਹੇਗਾ। ਆਪਣੇ ਸਹਿਯੋਗੀ ਪ੍ਰੀਤ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ unmute, ਚੰਡੀਗੜ੍ਹ।